ਕੀ ਕਰਾਂ, ਇੱਕ ਤਾਂ ਕੰਜਰ ਮੇਰਾ ਫੋਨ ਵੀ ਨਹੀਂ ਚੱਕਦਾ, ਨਾ ਮੇਰਾ ਕੋਈ ਮੈਸੇਜ ਦਾ ਰਿਪਲਾਈ ਕਰਦਾ। ਵੀ ਘੱਟੋ ਘੱਟ ਬੰਦਾ ਇਹ ਤਾਂ ਦੇਖ ਲੇ ਵੀ ਉਹਦਾ ਕੋਈ ਫੋਨ ਚੱਕ ਲੇ, ਖੜੀ ਉਡੀਕੀ ਜਾਂਦੀ ਹੋਊਗੀ। ਤਪਾ ਕੇ ਧਰ ਲਿਆ ਇਹਨੇ ਵੀ ਜੇ ਤੂੰ ਮੇਰੇ ਨਾਲ ਰਹਿਣਾ ਹੀ ਨਹੀਂ ਸੀ, ਫਿਰ ਮੇਰੇ ਨਾਲ ਵਿਆਹ ਕਿਉਂ ਕਰਾਇਆ ਸੀ? ਐਂ ਕਰਦੀ ਆ, ਪਿੰਡ ਤਾਂ ਉਹਨੇ ਮੈਨੂੰ ਆਹੀ ਦੱਸਿਆ ਸੀ, ਕਿਸੇ ਤੋਂ ਉਹਦੇ ਘਰ ਦਾ ਪਤਾ ਪੁੱਛ ਲੈਂਦੀ ਆ। ਜੇ ਉਹ ਨਹੀਂ ਮੇਰੇ ਕੋਲੇ ਆਉਂਦਾ ਨਾ, ਫਿਰ ਮੈਨੂੰ ਤਾਂ ਉਹਦੇ ਕੋਲੇ ਜਾਣਾ ਹੀ ਪਊਗਾ। ਫਿਰ ਭੱਜ ਲਿਓ ਕਿੱਥੇ ਭੱਜਦਾ। ਇਹਦੀ ਅਕਲ ਤਾਂ ਫੇਰ ਟਿਕਾਣੇ ਆਊਗੀ ਜਦੋਂ ਇਹਦੇ ਘਰੇ ਵਗ। ਬੇਬੇ।
ਹਾਂ ਪੁੱਤ।
ਬੇਬੇ, ਇੱਕ ਕੰਮ ਸੀਗਾ।
ਹਾਂ ਦੱਸ ਪੁੱਤ, ਕੀ ਕੰਮ ਹੈ?
ਗੁਰੂ ਘਰੋਂ ਆਈ ਆਂ ਬੇਬੇ?
ਹਾਂ, ਮੈਂ ਤਾਂ ਨਾ ਗੁਰੂ ਘਰੋਂ ਆਈ, ਅੱਜ ਦਸਵੀਂ ਸੀਗੀ। ਮੈਂ ਕਿਹਾ ਚੱਲ ਨਾਲੇ ਦਸਵੀਂ ਹੈਗੀ, ਨਾਲੇ ਚੱਲ ਆਟਾ ਦਾਣੇ ਪਾ ਆਉਣੀ ਆ।
ਅੱਛਾ। ਹਾਂ ਠੀਕ ਹੈ ਬੇਬੇ, ਇਹ ਤਾਂ ਚੰਗੀ ਗੱਲ ਹੁੰਦੀ ਆ।
ਹੋਰ ਪੁੱਤ?
ਤੇ ਬੇਬੇ।
ਹਾਂ।
ਇੱਕ ਕੰਮ ਸੀ, ਮੈਂ ਨਾ ਇਹ ਕਹਿਣੀ ਆ ਵੀ ਇਸ ਪਿੰਡ 'ਚ ਨਾ ਮੈਂ ਕੋਈ ਕਿਰਾਏ ਤੇ ਕਮਰਾ ਲੱਭ ਰਹੀ ਆ, ਕਿਉਂਕਿ ਨਾ ਜਿਹੜਾ ਲਾਗੇ ਸ਼ਹਿਰ ਹੈ, ਉੱਥੇ ਨਾ ਮੈਂ ਸੈਂਟਰ 'ਚ ਲੱਗੀ ਹੋਈ ਆ।
ਅੱਛਾ। ਹਾਂ।
ਉੱਥੇ ਬੇਬੇ ਹੋਸਟਲਾਂ ਦੇ ਕਿਰਾਏ ਬਾਹਲੇ ਮਹਿੰਗੇ ਪੈਂਦੇ ਨੇਗੇ। ਤੇ ਮੇਰੀ
ਮੇਰੀ ਗੱਲ ਸੁਣ ਪੁੱਤ, ਕਿਰਾਏ ਤੇ ਕਮਰਾ ਹੀ ਚਾਹੀਦਾ ਤੈਨੂੰ?
ਹਾਂ ਬੇਬੇ।
ਡਰ ਨਾ ਤੂੰ, ਮੈਂ ਤਾਂ ਊਂ ਤਾਂ ਜੇ ਤੈਨੂੰ ਮੈਂ ਕਿਸੇ ਦੇ ਹੋਰ ਘਰੇ ਘੁਰੇ ਭੇਜਦੀ, ਮੈਂ ਤਾਂ ਪੁੱਤ ਜਾਣਦੀ ਨੀ ਵੀ ਕੋਈ ਕਿਰਾਏ ਤੇ ਦਿੰਦਾ ਕਿ ਨਹੀਂ ਦਿੰਦਾ, ਠੀਕ ਹੈ ਨਾ?
ਅੱਛਾ।
ਕਮਰਾ ਤਾਂ ਤੂੰ ਜੇ ਐਂ ਆਖਿਆ, ਐਂ ਨਾ ਆਖੀਂ ਵੀ ਕਿਤੇ ਬੇਬੇ ਆਪ ਦੇ ਲਾਲਚ ਨੂੰ ਰਹਿੰਦੀ ਆ।
ਅੱਛਾ।
ਸਾਡੇ ਤਾਂ ਕਿਰਾਏਦਾਰ ਰਹਿੰਦੇ ਸੀਗੇ।
ਠੀਕ ਹੈ ਬੇਬੇ।
ਕਮਰਾ ਤਾਂ ਸਾਡੇ ਆਪ ਦੀ ਹੈਗਾ, ਕਿਉਂ ਸੁੱਖ ਨਾਲ ਮੇਰੇ ਕੋਠੀ ਪਾਈ ਹੋਈ ਹੈ। ਮੈਂ ਤਾਂ ਕਿਰਾਏ ਤੇ ਕਮਰਾ ਪਹਿਲਾਂ ਉਹਨਾਂ ਨੂੰ ਦਿੰਦੀ ਰਹੀ ਹਾਂ, ਵਗ ਗਏ ਉਹ।
ਚੰਗਾ। ਬੇਬੇ, ਉਹ ਮੈਂ ਐਂ ਕਹਿਣੀ ਆ ਵੀ ਅੱਜ ਕੱਲ੍ਹ ਕਿਸੇ ਤੇ ਭਰੋਸਾ ਤਾਂ ਦੇਖ ਕਰੀਦਾ ਨਹੀਂ ਹੁੰਦਾ। ਵੀ ਮੈਨੂੰ ਐਂ ਦੱਸ ਵੀ ਤੇਰਾ ਸਾਰਾ ਘਰੇ ਆਣ ਪਰਮਾਣ ਹੋਊਗਾ ਹਨਾ, ਤੁਹਾਡਾ ਪਰਿਵਾਰ ਹੋਊਗਾ ਘਰੇ, ਵੀ ਅੱਗੇ ਵੀ ਮੇਰੇ ਮਾਪਿਆਂ ਨੂੰ ਮੇਰੇ ਮਗਰ ਟੈਨਸ਼ਨ ਹੈ ਹਨਾ, ਵੀ ਸਾਡੀ ਕੁੜੀ ਪਤਾ ਨਹੀਂ ਕਿੱਥੇ ਰਹਿੰਦੀ ਹੈ ਕਿੱਥੇ ਨਾ।
ਪੁੱਤ ਮੇਰੀ ਗੱਲ ਸੁਣ, ਤੈਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਮੈਂ ਆਲ ਪਰਿਵਾਰ ਵਾਲੀ ਹੋਈ ਆ, ਦੋ ਤਾਂ ਮੇਰੇ ਪੁੱਤ ਨੇ, ਨਾ ਨੂੰਹ ਹੈ ਘਰੇ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਹੈ ਨਾ? ਆ ਜਾ ਮੇਰੇ ਨਾਲ।
ਉਹ ਬੇਬੇ, ਮੈਂ ਤਾਂ ਐਂ ਕਹਿੰਦੀ ਸੀ।
ਹਾਂ ਪੁੱਤ।
ਵੀ ਤੂੰ ਇੱਕ ਵਾਰੀ ਆਪਦੇ ਨੂੰਹ ਪੁੱਤ ਨਾਲ ਸਲਾਹ ਕਰ ਲੈਂਦੀ, ਵੀ ਕੱਲ ਨੂੰ ਨਾ ਕੋਈ ਇਤਰਾਜ਼ ਨਾ ਕਰੇ। ਫਿਰ ਦੇਖ ਬੇਬੇ, ਮੈਨੂੰ ਦੁਬਾਰੇ ਦੇਖ ਮੈਨੂੰ ਕਮਰਾ ਲੱਭਣਾ ਬਹੁਤ ਔਖਾ ਹੋ ਜਾਊਗਾ। ਮੈਨੂੰ ਤਾਂ ਪਹਿਲਾਂ ਹੀ ਮਸਾਂ ਮਿਲਿਆ, ਨਹੀਂ ਤਾਂ ਮੈਂ ਹੋਸਟਲ 'ਚ ਵੀ ਰਹਿ ਜਾਂਦੀ। ਉੱਥੇ ਨਾ ਤੈਨੂੰ ਪਤਾ ਹੀ ਹੈ ਮਾਹੌਲ ਕਿੰਨਾ ਖਰਾਬ ਹੋਇਆ ਪਿਆ, ਤੇ ਬਾਕੀ ਕਿਰਾਇਆ ਬਾਹਲਾ ਮੰਗਦੇ ਨੇ।
ਪੁੱਤ ਮੇਰੀ ਗੱਲ ਸੁਣ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਨੂੰਹ ਪੁੱਤ ਨੂੰ ਮੈਂ ਪੁੱਛਿਆ ਹੀ ਹੋਇਆ। ਉਹ ਮੈਂ ਕਿਹੜਾ ਉਹਨਾਂ ਨੂੰ ਕੋਈ ਉਹ ਕੋਈ ਤੈਨੂੰ ਕੋਈ ਮਾੜੇ ਥਾਂ ਲਿਜਾਨੀ ਐ, ਤੈਨੂੰ ਡਰਨ ਦੀ ਲੋੜ ਨਹੀਂ। ਮੇਰੀ ਗੱਲ ਸੁਣ ਲੈ, ਮੇਰੇ ਤਾਂ ਨੂੰਹ ਪੁੱਤ ਨਾ ਮੇਰੀ ਆਗਿਆ 'ਚ ਹੀ ਨੇ, ਘਰ ਦੀ ਮਾਲਕਣ ਮੈਂ ਆ, ਜਿਵੇਂ ਵੀ ਮੈਂ ਕਹਿਣਾ ਉਵੇਂ ਕਰਦੇ ਨੇ ਉਹ ਤਾਂ, ਠੀਕ ਹੈ ਨਾ?
ਠੀਕ ਹੈ ਬੇਬੇ।
ਤੇ ਤੈਨੂੰ ਡਰਨ ਦੀ ਲੋੜ ਨਹੀਂ ਪੁੱਤ।
ਠੀਕ ਹੈ ਬੇਬੇ, ਕਿਰਾਇਆ ਤੈਨੂੰ ਮਹੀਨੇ ਦੇ ਮਹੀਨੇ ਦੇ ਦਿਆ
ਕੋਈ ਨਾ ਪੁੱਤ, ਕਿਰਾਏ ਨੂੰ ਮੈਂ ਤੈਨੂੰ ਹਜੇ ਕਿਹਾ ਵੀ ਮੈਨੂੰ ਕਿਰਾਇਆ ਦੇ? ਕੋਈ ਨਾ, ਆਪਾਂ ਗੱਲ ਕਰ ਲਾਂਗੇ ਅਜੇ ਘਰੇ, ਤੇ ਤੂੰ ਆ ਜਾ ਮੇਰੇ ਨਾਲ, ਠੀਕ ਹੈ ਨਾ? ਆ ਜਾ।
ਲੈ ਪੁੱਤ, ਆਹ ਘਰ ਹੈ ਮੇਰਾ, ਠੀਕ ਹੈ ਨਾ? ਟੈਨਸ਼ਨ ਨਾ ਲਈ। ਕੋਈ ਤੈਨੂੰ ਡਰ ਨਹੀਂ ਡੁੱਕਰ ਨਹੀਂ, ਮੇਰੇ ਤਾਂ ਮੁੰਡੇ ਵੀ ਕੁੜੀਆਂ ਵਰਗੇ ਨੇ।
ਠੀਕ ਹੈ ਬੇਬੇ। ਠੀਕ ਹੈ ਬੇਬੇ।
ਮਾਪਿਆਂ ਨੂੰ ਬਸਕਰੀ ਫੋਨ ਤੇ ਮੇਰੇ ਨਾਲ ਗੱਲ ਕਰਾ ਦੀ, ਤੈਨੂੰ ਡਰ ਨਹੀਂ, ਕਿਉਂ ਜਦੋਂ ਮੈਂ ਹਜੇ ਘਰੇ ਹੈਗੀ ਆ ਪੁੱਤ।
ਠੀਕ ਹੈ ਬੇਬੇ।
ਹਾਂ। ਓਹੋ, ਗਰਮੀ ਵੀ ਵਾਹਲੀ ਐ, ਬੱਦਲਵਾਈ ਜੀ ਹੋਈ ਪਈ ਐ।
ਹਾਂ ਬੇਬੇ।
ਐ ਕਰ, ਤੂੰ ਇੱਥੇ ਬੈਠ, ਮੈਂ ਤੈਨੂੰ ਪਾਣੀ ਲਿਆਉਣੀ ਐ, ਚੰਗਾ?
ਠੀਕ ਹੈ ਬੇਬੇ।
ਬਹਿ ਜਾ।
ਘਰ ਤਾਂ ਠੀਕ ਲੱਗਦਾ, ਦੇਖਿਆ ਦੇਖਿਆ ਜਿਹਾ ਵੀ ਲੱਗਦਾ, ਪਰ ਕਿੱਥੇ ਦੇਖਿਆ ਇਹ ਨਹੀਂ ਯਾਦ ਆ ਰਿਹਾ।
ਲੈ ਪੁੱਤ ਪਾਣੀ।
ਬੇਬੇ।
ਹਾਂ ਪੁੱਤ।
ਤੈਨੂੰ ਇੱਕ ਵਾਰੀ ਫੇਰ ਕਹਿਣੀ ਆ ਵੀ ਤੂੰ ਆਪਦੇ ਨੂੰਹ ਪੁੱਤ ਨਾਲ ਗੱਲ ਕਰ ਲੈ ਇੱਕ ਵਾਰੀ।
ਓਹੋ ਧੀ, ਤੂੰ ਕਾਹਤੋਂ ਡਰੀ ਜਾਨੀ ਐ? ਪਹਿਲਾਂ ਕਿਰਾਏਦਾਰ ਇੱਥੇ ਰਹਿੰਦੇ ਸੀ, ਨੂੰ ਨਾ ਮੇਰੀ ਨੂੰਹ ਅੱਡਾ ਕੁਛ ਕਹੇ ਨਾ ਪੁੱਤ ਕਹੇ ਨਾ, ਫਿਰ ਕਿ ਉਹ ਪਤਾ ਨਹੀਂ ਕਿਉਂ ਕਿਰਾਇਆ ਛੱਡ ਕੇ ਭੱਗ ਗਏ। ਪਤਾ ਮੈਂ ਤਾਂ ਬਥੇਰਾ ਹੁਣ ਤਾਂ ਸਾਲ ਡੂਢ ਸਾਲ ਰਹੇ ਨੇ ਇੱਥੇ ਤੇ ਪਰ ਵੀ ਮੁੜ ਕੇ ਨਹੀਂ ਆਏ, ਭੱਗ ਗਏ ਭਾਈ ਉਹ।
ਅੱਛਾ।
ਤੈਨੂੰ ਕੀ ਟੈਨਸ਼ਨ ਹੈ ਪੁੱਤ?
ਠੀਕ ਹੈ ਬੇਬੇ।
ਮੌਜ ਨਾਲ।
ਬੇਬੇ, ਮੈਂ ਵੀ 3 ਕੁ ਮਹੀਨੇ ਹੀ ਰਹੂੰਗੀ ਕਿਉਂਕਿ ਫਿਰ ਮੈਂ 3 ਕੁ ਮਹੀਨੇ ਦਾ ਕੋਰਸ ਹੈ ਬਸ।
ਕੋਈ ਨਾ ਪੁੱਤ, ਮੇਰੇ ਮੈਨੂੰ ਤਿੰਨ ਰਹਿ ਜੀ, ਭਾਵੇਂ ਚਾਰ ਰਹਿ ਜੀ, ਭਾਵੇਂ ਛੇ ਲਾ ਲਈ, ਕਮਰੇ ਬਥੇਰੇ ਆ ਸੁੱਖ ਨਾਲ। ਇਹ ਕਮਰਾ ਤਾਂ ਸਾਡਾ ਅਸੀਂ ਕਿਰਾਏ 'ਤੇ ਹੀ ਦਿੰਦੇ ਹਾਂ ਕਮਰੇ ਨੂੰ ਤਾਂ। ਤੇ ਕਿਵੇਂ ਆਦੀ ਮਸ਼ੀਨ ਡਾਹੀ ਜਾਈ, ਕੋਈ ਕੁੜੀਆਂ ਲਾਈ ਜਾਈ, ਉਹ ਤੇਰੀ ਮਰਜ਼ੀ ਰਹਿ ਗਈ, ਕੁਛ ਮਰਜ਼ੀ ਕਰੀ, ਠੀਕ ਹੈ ਨਾ?
ਠੀਕ ਹੈ।
ਤੈਨੂੰ ਡਰਨ ਦੀ ਲੋੜ ਨਹੀਂ।
ਠੀਕ ਠੀਕ ਹੈ ਬੇਬੇ।
ਹਾਂ। ਪ੍ਰੀਤ, ਨੀ ਪ੍ਰੀਤ, ਉਰੇ ਆ ਪੁੱਤ, ਤੈਨੂੰ ਮੈਂ ਕਿਸੇ ਨਾਲ ਮਿਲਾਉਣੀ ਐ, ਆਪਣੇ ਕੋਈ ਆਇਆ ਹੈਗਾ।
ਹਾਂਜੀ ਮੰਮੀ। ਹੁਣ ਕੌਣ ਆ ਗਿਆ? ਪਤਾ ਨਹੀਂ, ਨਿੱਤ ਨਵਾਂ ਸਾਡੇ ਤਾਂ ਆਉਂਦਾ ਹੀ ਰਹਿੰਦਾ ਕੋਈ ਨਾ ਕੋਈ। ਆ ਗਈ ਮੰਮੀ।
ਆ ਜਾ ਪੁੱਤ।
ਹਾਂਜੀ ਮੰਮੀ, ਤੁਸੀਂ ਕਾਹਤੋਂ ਬੁਲਾਇਆ ਸੀ ਮੈਨੂੰ?
ਹਾਂ, ਆ ਪੁੱਤ, ਗੁੜੀਆ ਆਈ ਹੈਗੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਬਹਿ ਜਾ ਪੁੱਤ।
ਮੰਮੀ, ਇਹ ਕੌਣ ਨੇ?
ਪੁੱਤ ਮੇਰੀ ਗੱਲ ਸੁਣ, ਮੈਂ ਆ ਗੁਰੂ ਘਰ ਗਈ ਸੀਗੀ ਆ ਪਾਉਣ ਆਟਾ ਊਟਾ ਉੱਥੇ, ਤੇ ਕੁੜੀ ਆਉਂਦੀ ਸੀ, ਮੈਨੂੰ ਘਰ ਪੁੱਛਣ ਲੱਗੀ, ਕਹਿੰਦੀ ਕਿ ਵੀ ਆਂਟੀ ਕੋਈ ਸਾਨੂੰ ਮੈਨੂੰ ਕਿਰਾਏ ਤੇ ਕਮਰਾ ਚਾਹੀਦਾ।
ਅੱਛਾ ਮੰਮੀ। ਅੱਛਾ, ਫਿਰ ਇਹ ਆਪਣੇ ਕਿਰਾਏ ਤੇ ਕਿਉਂ ਰਹੂਗੀ ਤੇ ਹੈ ਕਿੱਥੋਂ?
ਪੁੱਤ ਕੋਈ ਨਾ, ਆਪੇ ਹੌਲੀ ਹੌਲੀ ਦੱਸ ਵੀ ਦੇਊਗੀ ਵੀ ਹੈ ਕਿੱਥੋਂ ਆ। ਮੇਰੀ ਗੱਲ ਸੁਣ, ਉਹ ਆਪਣਾ ਕਮਰਾ ਇੱਕ ਵਿਹਲਾ ਹੀ ਹੈ, ਪਹਿਲਾਂ ਵੀ ਆਪਣੇ ਕਿਰਾਏਦਾਰ ਰਹਿੰਦੇ ਸੀ ਨਾ।
ਲੈ ਮੰਮੀ, ਜਾਣ ਨਹੀਂ ਪਹਿਚਾਨੀ, ਆਪਾਂ ਇਹਨਾਂ ਨੂੰ ਕਿਵੇਂ ਕਿਰਾਏ ਤੇ ਰੱਖ ਲਈਏ? ਨਾਲੇ ਤੁਹਾਡਾ ਨਾਮ ਕੀ ਹੈ?
ਦੀਦੀ, ਮੇਰਾ ਨਾਮ ਕੋਮਲ ਹੈ।
ਅੱਛਾ।
ਤੇ ਦੀਦੀ, ਮੈਂ ਨਾ ਸੈਂਟਰ 'ਚ ਲੱਗੀ ਹੋਈ ਹਾਂ ਤੇ 3 ਮਹੀਨਿਆਂ ਦਾ ਕੋਰਸ ਹੈ ਤੇ ਨਾ ਉੱਥੇ ਹੋਸਟਲ ਦੇ ਵਿੱਚ ਬਾਹਲਾ ਕਿਰਾਇਆ ਮੰਗਦੇ ਨੇ ਤੇ ਬਾਕੀ ਖਾਣ ਪੀਣ ਦਾ ਔਖਾ ਹੋ ਜਾਂਦਾ, ਵੀ ਤਾਂ ਕਰਕੇ ਨਾ ਫਿਰ ਮੈਂ ਕਿਹਾ ਕਿਸੇ ਦੇ ਘਰੇ ਕਮਰਾ ਲੈ ਲੈਣੀ।
ਦੇਖ ਭੈਣੇ, ਕਿਰਾਇਆ ਤਾਂ ਤੈਨੂੰ ਇੱਥੇ ਵੀ ਦੇਣਾ ਹੀ ਪਊਗਾ, ਇੱਥੇ ਵੀ ਤੂੰ ਫ੍ਰੀ 'ਚ ਨਹੀਂ ਰਹੇਂਗੀ।
ਕਿਰਾਇਆ ਤਾਂ ਦੀਦੀ ਮੈਂ ਦੇਊਂਗੀ ਉਹ ਵੀ, ਪਰ ਹੈ ਨਾ ਐਵੇਂ ਆ ਵੀ ਜਿੱਥੇ ਪਰਿਵਾਰ ਹੋਵੇ ਉੱਥੇ ਰਹਿਣਾ ਥੋੜਾ ਜਿਹਾ ਸੌਖਾ ਹੋ ਜਾਂਦਾ। ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਹੈ ਤੇ ਬਾਕੀ ਮੇਰੇ ਮੰਮੀ ਡੈਡੀ ਕਹਿੰਦੇ ਸੀ ਵੀ ਜੇ ਕਿਸੇ ਦੇ ਘਰੇ ਕਮਰਾ ਮਿਲਦਾ ਹੋਇਆ ਉਹਦੇ ਵਰਗੀ ਰੀਸ ਨਹੀਂ ਹੈਗੀ।
ਮੰਮੀ, ਫਿਰ ਤੁਹਾਡਾ ਕੀ ਖਿਆਲ ਹੈ ਇਸ ਬਾਰੇ 'ਚ? ਤੇ ਕਿਰਾਇਆ ਵੀ ਤੁਸੀਂ ਕਹਿ ਰਹੇ ਹੋ ਹਨਾ, ਆਪਣੇ ਤਾਂ ਕਮਰੇ ਪਹਿਲੇ ਹੀ ਘੱਟ ਨੇ, ਆਪਾਂ ਇਹਨੂੰ ਕਿਵੇਂ ਰੱਖ ਲਾਂਗੇ?
ਪੁੱਤ ਮੇਰੀ ਗੱਲ ਸੁਣ, ਕਿਰਾਏ ਨੂੰ ਫਿਰ ਕੀ ਡਰ ਹੈ? ਘਰੇ ਨਾ ਤਾਂ ਤੇਰਾ ਜੀ ਲੱਗ ਜਾ ਕਰੂ। ਉਹ ਪਹਿਲਾਂ ਵੀ ਆਪਣੇ ਕਿਰਾਏਦਾਰ ਬੈਠੇ ਸੀਗੇ, ਫਿਰ ਕੀ ਹੁੰਦਾ, ਤੇਰੇ ਵਰਗੀ ਇਹ ਹੈ, ਰਲ ਮਿਲ ਕੇ ਨਾ ਤਾਂ ਤੇਰਾ ਜੀ ਲੱਗ ਜੂ। ਇੱਕ ਮੌਕੇ ਜਦੋਂ ਮੈਂ ਬਾਹਰ ਅੰਦਰ ਵਗ ਜਾਂਦੀ ਆ, ਨਾਲੇ ਜੇ ਕੱਪੜੇ ਸਿਉਣ ਆਉਂਗੇ ਜਿਹੜੇ ਤੈਨੂੰ ਲਾਉਣ ਲੂਣ ਵਾਲੇ ਆਉਂਦੇ ਨੇ, ਨਾਲੇ ਇਹਦੇ ਕੋਲੇ ਸਿੱਖ ਲਏਂਗੀ ਪੁੱਤ। ਮੈਂ ਤੈਨੂੰ ਤਾਂ ਆਂਹਦੀ ਸੀਗੀ।
ਲੈ ਮੰਮੀ, ਹਾਣ ਦੀ ਮੈਂ ਵਿਆਹੀ ਵਰੀ ਆ, ਇੱਕ ਵਾਰੀ ਐ, ਏਦਾਂ ਚੰਗਾ ਥੋੜੀ ਲੱਗਦਾ। ਨਾਲੇ ਉਹ ਜਿਹੜੇ ਆਪਣੇ ਕਿਰਾਏ ਤੇ ਰਹਿੰਦੇ ਸੀ ਉਹ ਬਜ਼ੁਰਗ ਸੀਗੇ। ਥੋੜਾ ਮੋਟਾ ਸੋਚੋ, ਕੁਵਾਰੀ ਕੁੜੀ ਐ, ਐਵੇਂ ਕੋਈ 19 21 ਹੋ ਗਈ, ਆਪਾਂ ਕਿੱਥੇ ਜਾਵਾਂਗੇ? ਨਾਲੇ ਇਹਦੇ ਮਾਪਿਆਂ ਨੂੰ ਆਪਾਂ ਕੀ ਜਵਾਬ ਦੇਵਾਂਗੇ?
ਪੁੱਤ ਮੇਰੀ ਗੱਲ ਸੁਣ, ਹਰ ਵਕਤ ਜਾਂ ਜੇ ਮੈਂ ਬਾਹਰ ਅੰਦਰ ਵਗ ਜਾਂਦੀ ਹਾਂ, ਤੂੰ ਤਾਂ ਘਰੇ ਐ, ਕੋਈ ਆਪਣੇ ਮੁੰਡੇ ਨੀ ਇਕੱਲੇ ਘਰੇ ਰਹਿੰਦੇ। ਤੂੰ ਇਹ ਗੱਲ ਨਾ ਸੋਚ ਪੁੱਤ, ਫਿਰ ਹੁਣ ਇਹ ਵਿਚਾਰੀ ਜਾਊਗੀ ਵੀ ਕਿੱਥੇ?
ਮੰਮੀ ਦੇਖੋ, ਮੁੰਡਿਆਂ ਦੀ ਗੱਲ ਤਾਂ ਆਵੇ, ਮੈਂ ਤਾਂ ਮੇਰੇ ਘਰ ਵਾਲੇ ਕੋਲ ਹੈਗੀ ਆ। ਰਹੀ ਗੱਲ ਛੋਟੇ ਦੀ, ਉਹਦਾ ਆਪਾਂ ਕਰ ਦੇਣਾ ਹੈ। ਨਾਲੇ ਮੈਂ ਇਸ ਦੇ ਖਿਲਾਫ ਆ ਵੀ ਆਪਾਂ ਕਿਸੇ ਕੁਵਾਰੀ ਕੁੜੀ ਨੂੰ ਇੱਥੇ ਰੱਖੀਏ।
ਦੀਦੀ, ਬਾਕੀ ਉਹ ਤਾਂ ਦੇਖੋ ਤੁਹਾਡੀ ਮਰਜ਼ੀ ਹੈ, ਬਾਕੀ ਮੈਂ ਤਾਂ ਸਵੇਰੇ ਹੀ ਵਗ ਜਾ ਕਰਨਾ 8 ਵਜੇ ਤੇ ਮੈਂ ਸ਼ਾਮ ਨੂੰ ਆਇਆ ਕਰਨਾ। ਮੈਂ ਕਿਹੜਾ ਸਾਰਾ ਦਿਨ ਘਰੇ ਰਹਿਣਾ ਹੈ।
ਹਾਂ ਫੇਰ ਆਪਾਂ ਨੂੰ ਕੀ ਡਰ ਹੈ ਪੁੱਤ?
ਚੱਲ ਠੀਕ ਹੈ, ਮੈਂ ਸੋਚਦੀ ਆ ਇਸ ਬਾਰੇ ਦੇ ਵਿੱਚ।
ਮੇਰੀ ਗੱਲ ਸੁਣ ਪੁੱਤ, ਜਦੋਂ ਇਹਨੇ ਤੜਕੇ ਵਗ ਜਾ ਕਰੂ, ਇਹ ਤਾਂ 8:15 ਵਾਲੀ ਤੇ ਆਥਣੇ ਆਇਆ ਕਰੂ, ਇਹਨੇ ਰਾਤ ਹੀ ਕੱਟਣੀ ਹੈ। ਵਾਲੇ ਕਰੂੰਗੀ ਤਾਂ ਮੈਂ ਪੈ ਜਾ ਕਰੂੰ ਪੁੱਤ ਇਹਦੇ ਕੋਲੇ।
ਮੇਰੀ ਗੱਲ ਸੁਣ ਲੈ ਕੁੜੀਏ, ਨਾਲੇ ਮੈਨੂੰ ਕੋਈ 19 21 ਨਹੀਂ ਚਾਹੀਦੀ ਆਪਣੇ ਘਰ 'ਚ।
ਨਾ ਨਾ ਦੀਦੀ, ਮੈਂ ਇਹੋ ਜਿਹੀ ਕੁੜੀ ਨਹੀਂ ਹੈਗੀ, ਮੈਂ ਇੱਜ਼ਤਦਾਰ ਘਰ ਤੋਂ ਆ। ਬਸ ਥੋੜੀ ਜਿਹੀ ਮਜਬੂਰੀ ਹੈ ਕਿ ਮੈਨੂੰ ਮੇਰਾ ਪਿੰਡ ਸ਼ਹਿਰ ਦੂਰ ਪੈਂਦਾ, ਨਹੀਂ ਤਾਂ ਮੈਂ ਇੱਥੋਂ ਵੀ ਬੱਸ ਚੜ੍ਹ ਕੇ ਵਗ ਜਾਇਆ ਕਰਾਂ।
ਚੱਲ ਠੀਕ ਹੈ, ਕੋਈ ਨਹੀਂ, ਤੂੰ ਰਹਿ ਲੈ ਫਿਰ ਇੱਥੇ। ਨਾਲੇ ਕਿਰਾਇਆ ਫਿਰ 3000 ਤੋਂ ਮੈਂ ਘੱਟ ਨਹੀਂ ਲੈਣਾ ਹੈਗਾ। ਬਾਕੀ ਜੇ ਤੂੰ ਹੁਣ ਕਿਤੇ ਹੋਰ ਰਹੇਂਗੀ, ਤੈਨੂੰ ਪਤਾ ਹੀ ਆ ਉੱਥੇ ਦੇ ਕਿਰਾਇਆਂ ਦਾ।
ਠੀਕ ਹੈ ਦੀਦੀ।
ਠੀਕ ਹੈ, ਤੂੰ ਕੁੜੀ ਹੈ, ਤੇਰੇ ਕਰਕੇ ਤਾਂ ਮੈਂ ਘੱਟ ਲੈ ਰਹੀ ਹਾਂ।
ਚੱਲ ਕੋਈ ਨਾ ਪੁੱਤ, ਤੁਸੀਂ ਕਰੋ ਗੱਲਾਂ, ਇੰਨੇ ਮੈਂ ਚਾਹ ਕਰਦਾ ਹੀ ਨਹੀਂ।
ਹਾਂ ਮੰਮੀ, ਮੇਰੀ ਵੀ ਬਣਾ ਲਿਓ, ਪਰ ਥੋੜੀ ਬਣਾਇਓ ਚਾਹ।
ਕੋਈ ਨੀ, ਹਾਂ ਬਣਾ ਲੂੰ ਪੁੱਤ, ਕੋਈ ਨੀ।
ਬੇਬੇ, ਮੇਰੀ ਨਾ ਬਣਾਇਓ ਚਾਹ, ਮੈਂ ਨਾ ਪੀਂਦੀ ਨਹੀਂ ਹੁੰਦੀ।
ਮੇਰੀ ਗੱਲ ਸੁਣ ਲੈ ਕੁੜੀਏ, ਨਾਲੇ ਜਿਹੜਾ ਕਿਰਾਇਆ ਫੜਾਉਣਾ ਨਾ ਉਹ ਮੈਨੂੰ ਫੜਾਉਣਾ, ਨਾ ਕਿ ਆ ਬੁੜੀ ਨੂੰ, ਠੀਕ ਹੈ? ਭਾਵੇਂ 3000 ਦੇ ਰਹੀ ਹੈ, ਭਾਵੇਂ ਹਜ਼ਾਰ ਹਜ਼ਾਰ ਕਰਕੇ ਦੇ ਰਹੀ ਹੈ, ਪਰ ਕਿਰਾਇਆ ਮੇਰੇ ਹੱਥ 'ਚ ਆਉਣਾ ਚਾਹੀਦਾ।
ਠੀਕ ਹੈ ਦੀਦੀ, ਕੋਈ ਗੱਲ ਨਹੀਂ। ਬਾਕੀ ਦੀਦੀ, ਮੈਂ ਤਾਂ ਐਡਵਾਂਸ ਹੀ ਦੇ ਦੂੰਗੀ ਤੁਹਾਨੂੰ, ਕਿਉਂਕਿ ਮੈਂ ਫਿਰ ਜੇ ਮੇਰੇ ਕੋਲੋਂ ਚੱਲ ਜਾਣਗੇ ਨਾ, ਫਿਰ ਮੈਨੂੰ ਦੇਣੇ ਔਖੇ ਹੋ ਜਾਣਗੇ।
ਬਸ ਠੀਕ ਆ, ਹੁਣ ਤੂੰ ਮੈਨੂੰ ਹੀ ਫੜਾਈ, ਨਾਲੇ ਮੈਂ ਤੈਨੂੰ ਤੇਰਾ ਕਮਰਾ ਦਿਖਾ ਦਿੰਨੀ ਆ।
ਠੀਕ ਹੈ ਜੀ।
ਚੱਲ ਖੜੀ ਹੋ ਫਿਰ।
ਪ੍ਰੀਤ, ਪਾਣੀ ਦਾ ਗਲਾਸ ਲੈ ਕੇ ਆਈ।
ਮੇਰੀ ਗੱਲ ਸੁਣੋ, ਪਾਣੀ ਨੂੰ ਛੱਡੋ, ਮੈਂ ਤੁਹਾਡੇ ਨਾਲ ਨਾ ਕੋਈ ਜ਼ਰੂਰੀ ਗੱਲ ਕਰਨੀ ਹੈ।
ਹਾਂ ਕਰ, ਕੀ ਗੱਲ ਕਰਨੀ ਹੈ?
ਮੰਮੀ ਅੱਜ ਪਤਾ ਨਹੀਂ ਕਿਹਨੂੰ ਕਿਰਾਏ ਲਈ ਰੱਖਣ ਲਈ ਲੈ ਆਏ ਨੇ।
ਅੱਛਾ, ਫਿਰ ਇਹਦੇ ਚ ਕਿੱਡੀ ਗੱਲ ਹੈਗੀ, ਪਹਿਲਾਂ ਵੀ ਤਾਂ ਆਪਣੇ ਕਿਰਾਏਦਾਰ ਰਹਿੰਦਾ ਸੀ।
ਯਾਰ ਉਹ ਬਜ਼ੁਰਗ ਸੀਗੇ ਤੇ ਇਹ ਜਵਾਨ ਕੁੜੀ ਹੈ।
ਕੁੜੀ ਹੈਗੀ?
ਹਾਂਜੀ।
ਕੱਲੀ ਹੈ ਕਿ ਨਾਲ ਵੀ ਹੈ ਕੋਈ?
ਕੋਈ ਨਹੀਂ ਹੈਗਾ ਨਾਲ, ਕੱਲੀ ਆਈ ਹੈ। ਹੁਣ ਆਪਾਂ ਨੂੰ ਕੀ ਪਤਾ ਕਿੱਥੋਂ ਆਈ ਹੈ।
ਗੱਲ ਤਾਂ ਸਹੀ ਹੈ ਤੇਰੀ ਯਾਰ, ਐਵੇਂ ਤਾਂ ਰੱਖਣਾ ਵੀ ਕਿਸੇ ਨੂੰ ਘਰੇ ਚੰਗਾ ਨਹੀਂ ਹੈਗਾ। ਬਾਕੀ ਸਿਰੇ ਕੁਝ ਦੱਸਿਆ ਆਪਣੇ ਬਾਰੇ ਉਹਨੇ?
ਯਾਰ, ਉਹ ਤਾਂ ਪਤਾ ਨਹੀਂ ਕਿਹੜਾ ਪਿੰਡ ਦਾ ਨਾਮ ਦੱਸ ਰਹੀ ਸੀ ਤੇ ਨਾਮ ਆਪਣਾ ਕੋਮਲ ਦੱਸਿਆ। ਮੰਮੀ ਕਹਿੰਦੇ ਕੋਈ ਨਹੀਂ, ਪਹਿਲਾਂ ਵੀ ਰਹਿੰਦੇ ਸੀ ਤੇ ਇਹ ਵੀ ਰਹਿ ਲੂਗੀ, ਕਿੱਡੀ ਕਿੱਡੀ ਕੁ ਗੱਲ ਹੈ।
ਉਹ ਨਾ ਨਾ, ਪਹਿਲਾਂ ਤਾਂ ਰਹਿੰਦੇ ਸੀ, ਉਹ ਤਾਂ ਬਜ਼ੁਰਗ ਸੀ, ਉਹਨਾਂ ਦਾ ਕੀ ਹੈਗਾ? ਇਹ ਤਾਂ ਆਖਰ ਨੂੰ ਕੁੜੀ ਹੈਗੀ ਜਵਾਨ, ਤੇ ਆਪਣੇ ਘਰੇ ਵੀ ਮੁੰਡਾ ਹੈਗਾ, ਦੇਖ ਲੈ ਕੁਆਰਾ ਹਜੇ।
ਹੋਰ ਕੀ, ਮੈਂ ਵੀ ਮੰਮੀ ਨੂੰ ਬਥੇਰਾ ਸਮਝਾਇਆ ਸੀਗਾ ਵੀ ਆਪਾਂ ਇੱਦਾਂ ਰੱਖ ਨਹੀਂ ਸਕਦੇ, ਪਰ ਮੰਮੀ ਕਹਿੰਦੇ ਤੂੰ ਕੱਲੀ ਐ, ਤੇਰਾ ਜੀ ਲੱਗਿਆ ਰਹੂਗਾ।
ਉਹ ਨਹੀਂ ਨਹੀਂ, ਜੀ ਲੱਗਣ ਵਾਲੀ ਗੱਲ ਨਹੀਂ ਹੈਗੀ। ਕੱਲ ਨੂੰ ਲੋਕ ਕੀ ਸੋਚਣਗੇ ਵੀ ਪਤਾ ਨਹੀਂ ਕੁਆਰੀ ਕੁੜੀ ਨੂੰ ਘਰੇ ਰੱਖ ਰਿਹਾ, ਪਤਾ ਨਹੀਂ ਕੀ ਚੱਲ ਰਿਹਾ ਇਹਨਾਂ ਦੇ। ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਮਾਂ ਨਾਲ ਕਰਦਾ ਗੱਲ।
ਹਾਂ, ਤੁਸੀਂ ਗੱਲ ਕਰੋ, ਨਾਲੇ ਮੰਮੀ ਦੇਖੋ ਕੀ ਕਹਿੰਦੇ ਨੇ। ਵੈਸੇ ਤਾਂ ਮੈਨੂੰ ਲੱਗਦਾ ਨਹੀਂ ਵੀ ਉਹ ਮੰਨਣਗੇ, ਪਰ ਇੱਕ ਵਾਰ ਤੁਸੀਂ ਫੇਰ ਵੀ ਗੱਲ ਕਰਕੇ ਦੇਖ ਲਓ।
ਉਹ ਗੱਲ ਤਾਂ ਮੈਂ ਕਰ ਲੈਣਾ, ਪਰ ਮਾਂ ਨੇ ਵੀ ਨਾ ਇੱਕ ਤਰ੍ਹਾਂ ਦਾ ਘਰ ਨੂੰ ਅਨਾਥ ਆਸ਼ਰਮ ਬਣਾ ਰੱਖਿਆ ਹੈਗਾ, ਜਿਹਨੂੰ ਜੀ ਕਰਦੀ ਹੈ ਘਰੇ ਲਿਆਉਂਦੀ ਹੈ। ਜਿਹੜੇ ਦਿਨ ਕੋਈ ਘਰ ਨੂੰ ਲੁੱਟ ਕੇ ਲੈ ਗਿਆ ਨਾ, ਫੇਰ ਪਛਤਾਊਗੀ।
ਗੱਲ ਤਾਂ ਤੁਹਾਡੀ ਸਹੀ ਹੈ ਜੀ, ਮੇਰੇ ਤਾਂ ਇਹ ਗੱਲ ਦਿਮਾਗ 'ਚ ਵੀ ਨਹੀਂ ਆਈ। ਜੇ ਐਵੇਂ ਕੋਈ ਉਨੀ ਇੱਕੀ ਹੋ ਗਈ, ਆਪਾਂ ਕਿੱਥੇ ਜਾਵਾਂਗੇ? ਐਵੇਂ ਕੋਈ ਚੀਜ਼ ਚੱਕ ਕੇ ਲੈ ਗਈ।
ਨਾਲੇ ਰਹੀ ਗੱਲ ਹੋਰ, ਕੁੜੀ ਤੇ ਤਾਂ ਕਿਸੇ ਨੇ ਯਕੀਨ ਵੀ ਨਹੀਂ ਕਰਨਾ ਹੈਗਾ ਵੀ ਇੱਕ ਕੁੜੀ ਆ ਸਾਰੇ ਘਰ ਨੂੰ ਲੁੱਟ ਕੇ ਲੈ ਗਈ ਇੰਨੇ ਜਾਣੇ ਦੇ ਹੁੰਦੇ ਹੋਏ।
ਗੱਲ ਤਾਂ ਤੁਹਾਡੀ ਇਹ ਵੀ ਸਹੀ ਹੈ, ਨਾਲੇ ਅੱਜ ਕੱਲ੍ਹ ਕੁੜੀਆਂ ਤੇ ਭਰੋਸਾ ਵੀ ਕੋਈ ਨਹੀਂ ਕਰਦਾ ਹੈਗਾ। ਮੁੰਡਿਆਂ ਤੇ ਸਾਰੇ ਇਲਜ਼ਾਮ ਆ ਜਾਂਦੇ ਨੇ ਵੀ ਕੁੜੀਆਂ ਤਾਂ ਕੁਛ ਨਹੀਂ ਕਰਦੀਆਂ, ਮੁੰਡੇ ਹੀ ਕਰਦੇ ਜੋ ਕਰਦੇ ਆ।
ਸਹੀ ਗੱਲ ਹੈ। ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਕਰਦਾ ਮਾਂ ਨਾਲ ਗੱਲ। ਕਿੱਥੇ ਆ ਮਾਂ?
ਮੰਮੀ ਅੰਦਰ ਨੇਗੇ, ਤੁਸੀਂ ਗੱਲ ਕਰ ਲਓ।
ਹਾਂ, ਤੂੰ ਪਾਣੀ ਦਾ ਗਲਾਸ ਲੈ ਕੇ ਆ, ਮੈਂ ਕਰਦਾ ਮਾਂ ਨਾਲ।
ਠੀਕ ਹੈ। ਪਤਾ ਨਹੀਂ ਹੁਣ ਮੰਮੀ ਇਹਨਾਂ ਦੀ ਸੁਣਨਗੇ ਵੀ ਕਿ ਨਹੀਂ, ਪਰ ਮੈਨੂੰ ਨਹੀਂ ਚੰਗੀ ਲੱਗ ਰਹੀ ਇਹ ਕੁੜੀ। ਮੂੰਹ ਤੋਂ ਦੇਖਣ ਤੋਂ ਹੀ ਚਲਾਕ ਜਿਹੀ ਲੱਗਦੀ ਆ। ਐਵੇਂ ਕੁਛ ਹੋ ਗਿਆ, ਮੈਂ ਤਾਂ ਕਿਸੇ ਜੋਗੀ ਨਹੀਂ ਰਹਿਣੀ।
ਮਾਂ, ਓ ਮਾਂ।
ਹਾਂ ਪੁੱਤ।
ਗੱਲ ਸੁਣ ਮੇਰੀ।
ਕੀ ਹੋ ਗਿਆ?
ਹੋਣਾ ਕੀ ਹੈਗਾ, ਆ ਪ੍ਰੀਤ ਮੈਨੂੰ ਕੀ ਕਹੀ ਜਾਂਦੀ ਹੈ, ਤੂੰ ਕਿਸੇ ਕੁੜੀ ਨੂੰ ਇੱਥੇ ਕਿਰਾਏ ਤੇ ਰੱਖਿਆ ਘਰੇ?
ਹਾਂ, ਕਿਰਾਏ ਤੇ ਰੱਖਿਆ, ਕਿਉਂ?
ਤੂੰ ਮਾੜੀ ਮੋਟੀ ਸਿਆਣੀ ਹੋ, ਅੱਜ ਐਂ ਤਾਂ ਦੇਖ ਲੈ ਵੀ ਜ਼ਮਾਨਾ ਕਿਹੋ ਜਿਹਾ ਚੱਲੀ ਜਾਂਦਾ ਹੈਗਾ। ਤੂੰ ਕਿਸੇ ਕੱਲੀ ਕੁੜੀ ਨੂੰ, ਉਹ ਵੀ ਕੁਆਰੀ ਨੂੰ ਘਰੇ ਰੱਖੀ ਜਾਂਦੀ ਹੈ।
ਬੇ ਪੁੱਤ, ਮੇਰੀ ਗੱਲ ਸੁਣ, ਕੁਮਾਰੀ ਨੂੰ ਕਿਹੜਾ ਉਹ ਘਰਾਣੇ ਘਰ ਦੀ ਧੀ ਲੱਗਦੀ ਐ, ਸਿਰ ਢੱਕਿਆ ਹੋਇਆ ਹੈ। ਉਹਦੇ ਕਿਹੜਾ ਕੋਈ ਹੁਣ ਤਾਂ ਜਿਹੜੀ ਕੋ ਪੋਨੀਆਂ ਕਰਦੀਆਂ, ਉਹ ਕਿਹੜਾ ਪੋਨੀ ਕਰੀ ਹੋਈ ਐ।
ਉਹ ਕਿਸੇ ਦੇ ਮਾਂ ਸ਼ਕਲ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਘਰਾਣੇ ਘਰ ਦੀ ਹੈ। ਘਰੇ ਰਹਿਣ ਦੀ ਮਾਰ ਤਾਂ ਹਰੇਕ ਹੀ ਐਵੇਂ ਢੰਗ ਕਰ ਲੈਂਦਾ ਹੁੰਦਾ ਹੈਗਾ।
ਬੇ ਪੁੱਤ, ਮੈਨੂੰ ਨਰਮ ਲੱਗੀ ਵਿਚਾਰੀ ਨਾ, ਕੋਈ ਗੱਲ ਪਿੰਡ 'ਚ ਕਿਰਾਏ ਤੇ ਕਈ ਘਰ ਜਾ ਕੇ ਆਈ ਸੀ। ਮੈਨੂੰ ਉਸੇ ਰਾਹ 'ਚ ਟੱਕਰ ਗਈ, ਮੈਂ ਗੁਰੂ ਘਰ ਗਈ ਸੀ। ਕਹਿੰਦੀ ਬੇਬੇ ਕਿ ਮੈਨੂੰ ਕੋਈ ਕਿਰਾਏ ਤੇ ਕੋਈ ਕਮਰਾ ਹੀ ਦੱਸ ਪਾ ਦੇ। ਮੈਂ ਕਿਹਾ ਸਾਡੇ ਰਹਿੰਦੇ ਸੀ ਭਾਈ ਪਹਿਲਾਂ।
ਪਹਿਲਾਂ ਰਹਿੰਦੇ ਸੀ, ਕੌਣ ਰਹਿੰਦੇ ਸੀ? ਬਜ਼ੁਰਗ ਸੀਗੇ ਜਿਹੜੇ, ਉਹ ਰਹਿੰਦੇ ਸੀ ਆਪਣੇ ਘਰੇ, ਕੋਈ ਕੁੜੀ ਤਾਂ ਨਹੀਂ ਸੀ ਰਹਿੰਦੀ। ਨਾਲੇ ਗੱਲ ਰਹੀ ਹੋਰ, ਆਪਣੇ ਘਰੇ ਵੀ ਆਖਰ ਨੂੰ ਕੁਆਰਾ ਮੁੰਡਾ ਹੈਗਾ, ਕੱਲ੍ਹ ਨੂੰ ਲੋਕ ਕੀ ਸੋਚਣਗੇ? ਨਾਲੇ ਜੋ ਕੁੜੀ ਨੇ ਇੱਥੇ ਕਿਰਾਏ ਤੇ ਕਮਰਾ ਭਾਲਦੀ ਹੁੰਦੀ, ਨਾਲ ਪਹਿਲੀ ਗੱਲ ਉਹਦੇ ਮਾਂ ਪਿਓ ਨੂੰ ਲੈ ਕੇ ਆਉਂਦੀ, ਉਹ ਲੱਭ ਕੇ ਦਿੰਦੇ ਆਪੇ ਕਮਰਾ ਨੂੰ।
ਪੁੱਤ ਮੇਰੀ ਗੱਲ ਸੁਣ, ਉਹ ਤਾਂ ਨਾ ਆ ਨੇੜੇ ਸ਼ਹਿਰ ਹੀ ਜਾਣਾ ਉਹਨੇ, ਆਪ ਤੜਕੇ ਜਾਇਆ ਕਰੂਗੀ 8:15 ਵਜੇ। ਮੈਨੂੰ ਆਏ ਉਹਨੇ ਆਪ ਸਾਰੀ ਗੱਲ ਦੱਸੀ ਆ, ਕਹਿੰਦੀ ਬੇਬੇ 8:15 ਤੇ ਜਾਇਆ ਕਰੂ, ਆਥਣੇ 6 ਵਾਲੀ ਵਿੱਚ ਆਇਆ ਕਰੂ। ਉਹਨੇ ਇੱਕ ਆਪਣੇ ਘਰੇ ਰਾਤ ਹੀ ਕੱਟਣੀ ਆ ਪੁੱਤ।
ਉਹ ਰਾਤ ਜਿਹਨੇ ਘਰ ਦਾ ਭੇਤ ਲੈਣਾ ਹੁੰਦਾ ਤਾਂ ਇੱਕ ਘੰਟੇ 'ਚ ਲੈ ਜਾਂਦਾ ਹੁੰਦਾ ਹੈ। ਰਾਤ ਤਾਂ ਬਹੁਤ ਵੱਡੀ ਹੁੰਦੀ ਹੈ ਫਿਰ ਵੀ। ਜਦੋਂ ਸਾਰਾ ਕੁਝ ਲੁੱਟ ਕੇ ਲੈ ਗਈ ਨਾ ਇੱਥੋਂ, ਫੇਰ ਝਾਕੋਗੇ ਤੁਸੀਂ।
ਵੇ ਪੁੱਤ, ਲੁੱਟਣ ਨੂੰ ਕੀ ਹੈ, ਸਾਰਾ ਕੁਛ ਉਹੀ ਗੱਲ ਇੱਧਰ ਇੱਧਰ ਜਿੰਦਾ ਲੱਗਿਆ ਹੁੰਦਾ ਹੈ। ਮੈਂ ਪੈ ਜਾ ਕਰੂੰ ਉਹਦੇ ਕੋਲ, ਮੈਨੂੰ ਡੱਕਾ ਡਰ ਨਹੀਂ।
ਜਿੰਦੇ ਜੁੰਦੇ ਕੋਈ ਕੰਮ ਨਹੀਂ ਕਰਦੇ ਫਿਰ। ਜਦੋਂ ਜਿਹੜੇ ਨੇ ਆ ਕੰਮ ਕਰਨਾ ਹੁੰਦਾ ਨਾ, ਉਹਨੂੰ ਸਭ ਕਾਸੇ ਦਾ ਭੇਤ ਹੁੰਦਾ ਪਹਿਲੇ। ਫੇਰ ਐਵੇਂ
ਮੁੰਡਾ ਕਿਹੜਾ ਆਪਣਾ ਘਰੇ ਖੜਦਾ ਖੜਦਾ, ਉਹ ਕੀ ਘਰੇ ਖੜਦਾ? ਕਦੇ ਪਾਏ ਕੱਪੜੇ ਉੱਧਰ ਟੱਪ ਗਿਆ, ਉੱਧਰ ਟੱਪ ਗਿਆ। ਤੇ ਅਗਲੀ ਤਾਂ ਰਾਤ ਹੀ ਕੱਟਣੀ ਆ। ਮੈਨੂੰ ਵਿਚਾਰੀ ਦਾ ਤਰਸ ਜਿਹਾ ਆਇਆ, ਮੈਂ ਕਿਹਾ ਕੋਈ ਨਾ ਚੱਲ।
ਜਿਵੇਂ ਤੈਨੂੰ ਠੀਕ ਲੱਗਦਾ ਤੂੰ ਮਾਂ ਕਰ ਲੈ, ਪਰ ਬਾਅਦ ਚ ਵੇਲੇ ਨੂੰ ਪਛਤਾਈ ਨਾ, ਫਿਰ ਮੈਨੂੰ ਨਾ ਕਹੀਂ ਵੀ ਭਾਈ ਤੁਸੀਂ ਮੈਨੂੰ ਸਮਝਾਇਆ ਨਹੀਂਗਾ। ਹੁਣ ਤਾਂ ਤੂੰ 2 ਰੁਪਈਆਂ ਦੇ ਲਾਲਚ ਚ ਐ ਕਰੀ ਜਾਂਦੀ ਕਿ ਪਤਾ ਨਹੀਂ ਕਿਰਾਇਆ ਆ ਜਾਊ, ਪਤਾ ਨਹੀਂ ਕਿੰਨਾ ਕੁ ਆ ਜਾਊ।
ਮੈਂ ਪੁੱਤ ਵਿਹਲੇ ਹੀ ਪਿਆ ਸੀ ਕਿਰਾਇਆ, ਆਹ ਕਮਰਾ ਵਿਹਲਾ ਹੀ ਸੀ ਆਪਣਾ, ਮੈਂ ਤਾਂ ਤਾਂ ਕਿਰਾਏ ਤੇ ਆਦੀ ਆ ਵੀ ਇਹ ਦੇ ਦਿੰਦੇ ਆ ਚੱਲ।
ਜਿਵੇਂ ਤੈਨੂੰ ਠੀਕ ਲੱਗਦਾ ਤੂੰ ਕਰ ਲੈ।
ਨਹੀਂ ਰਹਿਣਾ ਵੀ ਉਹਨੇ ਕਿਹੜਾ ਕੋਈ ਇੱਥੇ ਸਦਾ ਵਾਸਤੇ ਰਹਿਣਾ, 3 ਕੁ ਮਹੀਨੇ ਆ ਜਾਏ। ਕਹਿੰਦੀ ਬੇਬੇ ਮੈਨੂੰ 3 ਮਹੀਨਿਆਂ ਦਾ ਕੋਰਸ ਆ ਮੇਰਾ, ਵੀ ਮੈਂ ਤਾਂ ਆ ਤੜਕੇ ਜਾਇਆ ਕਰੂੰ 8:15 ਤੇ, ਹੱਥ ਨੂੰ 6 ਵਾਲੇ ਤੇ ਆਇਆ ਕਰੂੰ। ਰਾਤ ਰਾਤ ਹੀ ਕੱਟਣੀ ਪੁੱਤ ਆਪਣੇ ਘਰੇ, ਫੇਰ ਕੀ ਡਰ ਹੈ?
ਤੂੰ ਜੇ ਬਾਹਲਾ ਕਰਦੀ ਹੈ ਰੱਖਣਾ ਹੈ, ਤਾਂ ਉਹਨੂੰ ਸਿੱਧਾ ਸਮਝਾ ਦੀ, ਕਹਦੇ ਵੀ ਕੱਲ ਨੂੰ ਇਹ ਤਾਂ ਹੋਵੇ ਨਾ ਵੀ ਇੱਥੇ ਰਾਹ 'ਚ ਕਦੇ ਕਿਸੇ ਕੋਲੇ ਖੜ ਗਈ, ਕਦੇ ਕਿਸੇ ਕੋਲੇ ਖੜ ਗਈ, ਸਾਡੀ ਵੀ ਇੱਜ਼ਤ ਆ ਕਹਦੇ ਪਿੰਡ ਦੇ ਵਿੱਚ।
ਹੂੰ। ਇਹ ਗੱਲ ਕਹੀ ਦੂੰ ਪੁੱਤ, ਇਹ ਤਾਂ ਮੈਂ ਕਹਿ ਦੂੰਗੀ।
ਆਹੋ, ਕੱਲ ਨੂੰ ਐਵੇਂ ਕੋਈ ਇੱਥੇ ਅੱਜ ਇਕੱਲੀ ਤੂੰ ਆਈ ਹੈ, ਕਦੇ ਕੱਲ ਨੂੰ ਤੇਰੇ ਵਾਂਗਰ ਚਾਰ ਜਾਣੇ ਹੋਰ ਆਉਣ ਇੱਥੇ।
ਹਾਂ ਹਾਂ, ਇਹ ਗੱਲ ਮੈਂ ਪਹਿਲਾਂ ਕਹੂੰਗੀ।
ਆਹੋ, ਬਾਅਦ ਚ ਕਦੇ ਅਸੀਂ ਲੋਕਾਂ ਨੂੰ ਕੀ ਜਵਾਬ ਦੇਵਾਂਗੇ, ਅਸੀਂ ਉਸੇ ਦਿਨ ਹੀ ਚੱਕ ਕੇ ਬੈਗ ਤੋਰ ਦੇਣਾਗਾ ਇੱਥੋਂ।
ਨਾ ਕਹਿ ਦੂੰ ਕੋਈ ਨਾ ਪੁੱਤ ਮੈਂ।
ਆਹੋ, ਸਮਝਾ ਦੀ ਉਹਨੂੰ ਚੰਗੀ ਤਰ੍ਹਾਂ।
ਹੈਂ, ਚੰਗਾ।
ਪ੍ਰੀਤ, ਪਾਣੀ ਦਾ ਗਲਾਸ ਲਿਆ ਦੇ ਯਾਰ।
ਕੋਈ ਦੇਖ ਵੀ ਨਾ ਲਵੇ। ਫੋਨ ਕਰਕੇ ਪੁੱਛਦੀ ਆ ਉਹਨੂੰ, ਜੇ ਚੱਕੂਗਾ ਕੰਜਰ। ਬੇੜਾ ਬਹਿ ਜੇ ਇਹਦਾ, ਇਹ ਜਿਹਾ ਕੰਜਰ ਦਾ, ਸੁੱਚ ਆਫ ਕਰਕੇ ਬਹਿ ਗਿਆ ਫੋਨ। ਨਾ ਇਹ ਤਾਂ ਕੀ ਪੁੱਛਣਾ ਸੀ ਵੀ ਤੂੰ ਹੈ ਕਿੱਥੇ ਆ, ਤੂੰ ਨਾ ਫੋਨ ਹੀ ਬੰਦ ਕਰਕੇ ਬਹਿ ਗਿਆ। ਵੀ ਤੂੰ ਮਰ ਗਈ ਐ ਕਿ ਜਿਉਂਦੀ ਐ, ਵੀ ਬੰਦਾ ਕੋਈ ਬਾਤ ਤਾਂ ਪੁੱਛ ਲੇ। ਮੈਂ ਤਾਂ ਹੀ ਦੱਸਣਾ ਸੀ ਵੀ ਮੈਨੂੰ ਕਿਰਾਏ ਤੇ ਕਮਰਾ ਮਿਲ ਗਿਆ, ਤੇਰੇ ਨਾਲ ਤਾਂ ਮੈਂ ਹੀ ਚੰਗੀ। ਇਹਨੂੰ ਨਾ ਬਸ ਸਿਰਫ ਮੇਰੇ ਨਾਲ ਵਿਆਹ ਕਰਾਉਣ ਦਾ ਹੀ ਸ਼ੌਂਕ ਸੀ, ਨਾਲ ਰਹਿਣ ਦਾ ਸ਼ੌਂਕ ਨਹੀਂ ਸੀ। ਕੋਈ ਨਹੀਂ, ਫਿਰ ਮੈਂ ਕਿਹੜਾ ਘਰ ਲੱਭੇ ਬਿਨਾਂ ਰਹਿ ਗਈ, ਮੈਨੂੰ ਤਾਂ ਮਕਾਨ ਮਿਲ ਹੀ ਗਿਆ, ਰਹਿਣ ਨੂੰ ਛੱਤ ਤਾਂ ਹੈਗੀ ਆ। ਪਰ ਇੱਕ ਗੱਲ ਆ, ਮੇਰੇ ਮਾਂ ਪਿਓ ਨਾ ਸਹੀ ਕਹਿੰਦੇ ਸੀ ਵੀ ਇਹ ਨਸ਼ੇੜੀ ਬੰਦਾ ਤੈਨੂੰ ਕਿੱਥੇ ਪਾਰ ਲਾਊਗਾ, ਪਰ ਮੈਂ ਉਹਨਾਂ ਦੀ ਗੱਲ ਨਾ ਸੁਣੀ ਨਹੀਂ ਹੈਗੀ। ਮੈਨੂੰ ਐ ਸੀ ਵੀ ਚੱਲ ਕੋਈ ਨਹੀਂ, ਇਹ ਸੁਧਰ ਜੂਗਾ, ਪਰ ਕਿੱਥੇ, ਦੇਖ ਲੈ ਅੱਧ ਵਿਚਾਲੇ ਡੋਬ ਗਿਆ। ਕੋਈ ਨਹੀਂ, ਲੈਣ ਤੇ ਲਿਆਉਂਗੀ ਇਹਨੂੰ ਮੈਂ ਹੁਣ। ਇਹ ਵੀ ਕੀ ਯਾਦ ਰੱਖੂਗਾ ਵੀ ਪਾਲਾ ਇਹਦਾ ਪਿਆ ਕਿਹਦੇ ਨਾਲ ਸੀ।
ਕੋਮਲ, ਇਹ ਕੋਮਲ, ਉੱਠ, ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ ਦੀਦੀ। ਹਾਂਜੀ।
ਮੈਂ ਤੈਨੂੰ ਐਂ ਕਹਿੰਦੀ ਸੀਗੀ, ਹੁਣ ਤੂੰ ਰਹਿਣਾ ਤਾਂ ਇੱਥੇ ਹੀ ਹੈ ਨਾ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੂੰਹ ਚੱਕ ਕੇ ਸਵੇਰੇ ਨਿਕਲ ਜਾਇਆ ਕਰੇਂਗੀ।
ਹੋਰ ਦੀਦੀ, ਫਿਰ ਮੈਂ ਜਾਣਾ ਹੁੰਦਾ ਸੈਂਟਰ 'ਚ, ਮੈਨੂੰ ਤੜਕੇ ਜਾਣਾ ਪਿਆ ਕਰੂਗਾ।
ਜਾਣਾ ਤਾਂ ਪਿਆ ਕਰੂਗਾ, ਪਰ ਮੇਰੀ ਗੱਲ ਵੀ ਸੁਣ ਲੈ, ਸਾਰੇ ਕੰਮ ਮੇਰੇ ਨਾਲ ਕਰਾ ਕੇ ਜਾਣੇ ਪਿਆ ਕਰਨਗੇ। ਇਹ ਨਹੀਂ ਹੈਗਾ ਵੀ ਆਹ ਕਮਰੇ ਦਾ ਵੀ ਮੈਂ ਹੀ ਕਰੂੰ।
ਨਾ ਠੀਕ ਹੈ ਦੀਦੀ, ਕੋਈ ਗੱਲ ਨਹੀਂ, ਕੰਮ ਦੀ ਨਹੀਂ ਮੈਨੂੰ ਕੋਈ ਚੱਕਰ ਹੈਗਾ, ਕੰਮ ਤਾਂ ਮੈਂ ਕਰਾ ਦਿਆ ਕਰੂੰਗੀ ਤੁਹਾਡੇ ਨਾਲ। ਪਰ ਦੀਦੀ ਮੈਂ 8:15 ਵਜੇ ਜਾਣਾ ਹੁੰਦਾ, ਤੁਸੀਂ ਮਤਲਬ ਕਿੰਨੇ ਵਜੇ ਉੱਠ ਜਾਂਦੇ ਹੋ?
ਦੇਖ ਕੋਮਲ, ਮੈਂ ਤੈਨੂੰ ਗੱਲ ਦੱਸਾਂ, ਮੇਰੇ ਉੱਠਣ ਦਾ ਕੋਈ ਟਾਈਮ ਨਹੀਂ ਹੈਗਾ ਇੱਥੇ, ਠੀਕ ਹੈ?
ਫਿਰ ਦੀਦੀ ਮੈਂ ਇਕੱਲੀ ਵੀ ਕਿਵੇਂ ਕਰਿਆ ਕਰੂੰਗੀ ਸਾਰਾ ਕੰਮ? ਬਾਕੀ ਤੁਹਾਨੂੰ ਪਤਾ ਹੈ ਵੀ ਹਨਾ ਮੈਨੂੰ ਥੋੜਾ ਸਟੱਡੀ ਕਰਕੇ ਵੀ ਔਖਾ ਹੋ ਜਾਂਦਾ। ਚਲੋ ਮੈਂ ਤੁਹਾਡੇ ਨਾਲ ਵੀ ਝਾੜੂ ਲਵਾਤਾ ਜਾਂ ਕੋਈ ਭਾਂਡੇ ਭੁੰਡੇ ਸਮਾ ਤੇ ਇਹੋ ਜਿਹਾ ਕੁਛ ਕਰਾ ਦਿਆ ਕਰੂੰਗੀ।
ਮੇਰੀ ਗੱਲ ਸੁਣ, ਇਹਦਾ ਤਾਂ ਮੈਨੂੰ ਪਤਾ ਨਹੀਂ ਤੂੰ ਕੀ ਬੋਲ ਰਹੀ ਹੈ, ਠੀਕ ਹੈ? ਪਰ ਮੈਨੂੰ ਇੰਨਾ ਪਤਾ ਵੀ ਤੂੰ ਮੇਰੇ ਨਾਲ ਕੰਮ ਕਰਾ ਕੇ ਜਾਇਆ ਕਰੇਂਗੀ, ਭਾਵੇਂ ਤੂੰ 9 ਵਜੇ ਜਾਵੇਂ ਇੱਥੋਂ, ਭਾਵੇਂ 10 ਵਜੇ ਵਿਹਲੀ ਹੋ ਕੇ ਜਾਵੇਂ, ਪਰ ਤੈਨੂੰ ਕੰਮ ਮੇਰੇ ਨਾਲ ਕਰਾ ਕੇ ਜਾਣਾ ਪਿਆ ਕਰੂਗਾ, ਕਿਉਂਕਿ ਮੈਂ ਨਹੀਂ ਇੰਨਾ ਗੰਦ ਚੱਕ ਸਕਦੀ ਇਸ ਘਰ ਚੋਂ।
ਠੀਕ ਹੈ ਦੀਦੀ, ਕੋਈ ਗੱਲ ਨਹੀਂ।
ਠੀਕ ਆ? ਤੇ ਇੱਕ ਗੱਲ ਹੋਰ, ਵੈਸੇ ਮੈਨੂੰ ਪੈਸਿਆਂ ਦੀ ਲੋੜ ਸੀਗੀ, ਜੇ ਤੂੰ ਮੈਨੂੰ ਐਡਵਾਂਸ ਦੇ ਦੇ ਤਾਂ ਬਾਹਲੀ ਚੰਗੀ ਗੱਲ ਹੋਊਗੀ।
ਦੀਦੀ ਮੈਂ ਕਹਿੰਦੀ ਸੀ ਵੀ ਹਜੇ ਮੈਨੂੰ 2 ਘੰਟੇ ਹੀ ਹੋਏ ਨੇ ਆਈ ਨੂੰ, ਹਜੇ ਤਾਂ ਮੈਨੂੰ ਪੂਰਾ ਇੱਕ ਦਿਨ ਵੀ ਨਹੀਂ ਹੋਇਆ, ਤੁਸੀਂ ਪਹਿਲੇ ਐਡਵਾਂਸ ਮੰਗ ਰਹੇ ਹੋ। ਚਲੋ ਵੈਸੇ ਦੇਣੇ ਹੀ ਦੇਣੇ ਮੈਂ ਤਾਂ ਹਨਾ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸ਼ਾਮ ਨੂੰ ਨਾ ATM ਚੋਂ ਕਢਾ ਕੇ ਲਿਆ ਦੂੰਗੀ।
ਠੀਕ ਹੈ, ਪਰ ਇੱਕ ਗੱਲ ਹੋਰ, ਮੇਰੇ ਘਰ ਵਾਲੇ ਤੋਂ ਨਾ ਦੂਰ ਰਹੀਂ, ਉਹਦੇ ਆਲੇ ਦੁਆਲੇ ਫਿਰਨ ਦੀ ਲੋੜ ਨਹੀਂ ਹੈਗੀ, ਸਮਝ ਆ ਗਈ?
ਨਾ ਨਾ ਦੀਦੀ, ਮੈਂ ਤਾਂ ਕੀ ਕਰਨਾ ਉਹਨਾਂ ਦੇ ਆਲੇ ਦੁਆਲੇ ਫਿਰ ਕੇ, ਮੈਂ ਤਾਂ ਆਪਦੇ ਕਮਰੇ 'ਚ ਹੀ ਰਹਿਣਾ, ਸਵੇਰੇ ਚੱਲ ਜਾਣਾ ਤੇ ਸ਼ਾਮ ਸ਼ਾਮ ਨੂੰ ਆਉਣਾ ਮੈਂ ਤਾਂ।
ਭਾਵੇਂ ਸ਼ਾਮ ਨੂੰ ਆਣਾ, ਭਾਵੇਂ ਸਵੇਰੇ ਸਾਜਰੇ ਜਾਣਾ, ਬਸ ਮੇਰੀ ਇੱਕ ਗੱਲ ਯਾਦ ਰੱਖੀ, ਉਹ ਤੋਂ ਦੂਰ ਰਹੀਂ, ਹੋਰ ਭਾਵੇਂ ਜਿੱਥੇ ਮਰਜ਼ੀ ਜਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਤੋਂ।
ਜਿੱਥੇ ਮਰਜ਼ੀ ਜਾਂਦਾ ਦੀਦੀ ਕੀ ਮਤਲਬ ਹੈ? ਵੈਸੇ ਵੀ ਜੇ ਮੈਂ ਇਹੋ ਜਿਹਾ ਕੁਝ ਕਰਨਾ ਹੁੰਦਾ ਫਿਰ ਮੈਂ ਹੋਸਟਲ ਦੇ ਵਿੱਚ ਰਹਿੰਦੀ, ਮੈਂ ਤੁਹਾਡੇ ਘਰੇ ਕਮਰਾ ਨਹੀਂ ਸੀ ਲੈਣਾ।
ਦੇਖ ਕੋਮਲ, ਮੈਨੂੰ ਇਸ ਚੀਜ਼ਾਂ ਦਾ ਤੂੰ ਕੋਈ ਮਤਲਬ ਨਹੀਂ ਰੱਖਦੀ ਮੈਂ, ਠੀਕ ਹੈ? ਮੈਨੂੰ ਇੰਨਾ ਪਤਾ ਹੈ ਵੀ ਮੇਰੇ ਘਰ ਵਾਲਾ, ਉਹ ਤੋਂ ਤੂੰ ਦੂਰ ਰਹਿਣਾ ਬਸ।
ਠੀਕ ਹੈ ਦੀਦੀ, ਕੋਈ ਗੱਲ ਨਹੀਂ।
ਤੇ ਮੇਰਾ ਦਿਓਰ ਵੀ ਹੈ, ਉਹ ਤੋਂ ਵੀ ਥੋੜਾ ਜਿਹਾ ਤੂੰ ਦੂਰ ਹੀ ਰਹੀਂ, ਠੀਕ ਹੈ? ਆਪਣੇ ਕੰਮ ਤੋਂ ਕੰਮ ਤੋਂ ਮਤਲਬ ਰੱਖੀ। ਦੇਖ ਕਮਲ।
ਠੀਕ ਹੈ ਦੀਦੀ, ਤੁਸੀਂ ਇੱਕ ਵਾਰੀ ਵਰਤ ਕੇ ਤਾਂ ਦੇਖੋ, ਫਿਰ ਹੀ ਪਤਾ ਲੱਗੂਗਾ।
ਵਰਤ ਵਰਤਾਉਣ ਵਾਲੀ ਗੱਲਾਂ ਤਾਂ ਮੇਰੇ ਕੋਲ ਨਾ ਹੀ ਕਰ ਤਾਂ ਚੰਗੀ ਹੈ, ਪਹਿਲਾਂ ਵੀ ਮੈਂ ਬਹੁਤ ਕਰ ਲਈ। ਚਲ ਠੀਕ ਹੈ, ਤੂੰ ਮੈਨੂੰ ਸ਼ਾਮ ਨੂੰ ATM ਚੋਂ ਪੈਸੇ ਕਢਵਾ ਕੇ ਦੇ ਦੀ, ਠੀਕ ਹੈ? ਤੇ ਮੈਨੂੰ ਹੀ ਫੜਾਉਣੇ ਨੇ, ਉਹ ਬੁੜੀ ਨੂੰ ਨਹੀਂ ਫੜਾਉਣੇ, ਨਾ ਉਹ ਮੁੰਡੇ ਜੇ ਨੂੰ ਫੜਾਉਣੇ ਨੇ, ਠੀਕ ਹੈ?
ਠੀਕ ਹੈ ਦੀਦੀ। ਠੀਕ ਹੈ ਦੀਦੀ, ਕੋਈ ਗੱਲ ਨਹੀਂ।
ਚਲ ਤੂੰ ਕਰ ਲੈ ਰੈਸਟ।
ਕਮਾਲ ਦੀ ਗੱਲ ਐ, ਕਿਵੇਂ ਬੋਲਦੀ ਐ, ਆਖੇ ਮੇਰੇ ਨਾਲ ਕੰਮ ਕਰਾ ਕੇ ਜਾਈਂ। ਐਡੀ ਭੋਲੀ ਹੈ ਨਹੀਂ ਮੈਂ ਜਿੱਡੀ ਤੂੰ ਮੈਨੂੰ ਸਮਝੀ ਜਾਂਦੀ ਐ, ਠੀਕ ਐ? ਵੈਸੇ ਵੀ ਤੇਰੇ ਬੰਦੇ ਲਾਗੇ ਮੈਂ ਕੀ ਘੁੰਮਣਾ, ਮੇਰਾ ਤਾਂ ਆਪਦਾ ਹੀ ਨਿਕੰਮਾ ਹੈ, ਨਹੀਂ ਮੈਂ ਤੁਹਾਡੇ ਘਰੇ ਕੀ ਧੱਕੇ ਖਾਣ ਆਉਣਾ ਸੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਤੁਸੀਂ ਠੀਕ ਹੋ? ਮੈਂ ਵੀ ਠੀਕ ਹਾਂ। ਹੋਰ ਘਰੇ ਸਭ ਠੀਕ ਨੇ? ਮੈਂ ਠੀਕ ਹਾਂ ਮੰਮੀ, ਬਸ ਤੁਹਾਨੂੰ ਮੈਂ ਕੀ ਦੱਸਾਂ। ਲੈ ਤੁਸੀਂ ਪੁੱਛ ਰਹੇ ਹੋ ਕੀ ਹੋ ਗਿਆ, ਮੈਂ ਤੁਹਾਨੂੰ ਕੀ ਦੱਸਾਂ, ਆ ਜਿਹੜੀ ਸਾਡੀ ਬੁੜੀ ਹੈ ਨਾ, ਇਹੀ ਨਹੀਂ ਮਾਨ ਹੈਗੀ। ਹੋਰ ਕੀ, ਪਤਾ ਨਹੀਂ ਜਣੇ ਖਣੇ ਨੂੰ ਲਿਆ ਕੇ ਘਰੇ ਰੱਖ ਲੈਂਦੀ ਹੈ। ਬਸ ਬੁਰਾ ਹਾਲ ਹੀ ਹੈ, ਨਾ ਮੇਰੀ ਸੁਣਦੀ ਹੈ ਨਾ ਆਪਣੇ ਮੁੰਡੇ ਦੀ ਸੁਣਦੀ ਹੈ, ਸਾਡੀ ਤਾਂ ਕਿਸੇ ਦੀ ਨਹੀਂ ਸੁਣਦੀ, ਆਪਣੀਆਂ ਚਲਾਉਂਦੀ ਹੈ। ਸਿੱਧੀ? ਹੁਣ ਮੈਂ ਸਿੱਧੀ ਕੀ ਕਰੂੰਗੀ ਕਰਕੇ ਉਹਨੂੰ? ਇੱਕ ਤਾਂ ਬੰਦਾ ਹੁੰਦਾ ਵੀ ਕਿਸੇ ਦੀ ਗੱਲ ਸੁਣਦਾ, ਪਰ ਮੇਰੀ ਤਾਂ ਉਹ ਇੰਨੀ ਕੁ ਵੀ ਨਹੀਂ ਸੁਣਦੀ, ਬਸ ਆਵਾਜ਼ ਮਾਰ ਦਿੰਦੀ ਹੈ, ਪ੍ਰੀਤ ਆਹ ਕਰ ਲੈ, ਪ੍ਰੀਤ ਉਹ ਕਰ ਲੈ, ਜਿਵੇਂ ਮੈਂ ਨੌਕਰ ਹੁੰਨੀ ਹਾਂ ਇਹਨਾਂ ਦੀ। ਲੈ ਮੰਮੀ, ਹੁਣ ਮੈਂ ਇਸ ਘਰ ਦੀ ਨੂੰਹ ਆ, ਕਰਨਾ ਤਾਂ ਮੈਨੂੰ ਹੀ ਪਊਗਾ, ਪਰ ਇਹ ਵੀ ਨਹੀਂ ਨਾ ਹੈਗਾ ਵੀ ਮੈਨੂੰ ਸਾਰਾ ਦਿਨ ਹੀ ਕੰਮ ਲਾਈ ਰੱਖਣ ਇਹ। ਹੋਰ ਕੀ। ਲੈ ਆਪ ਤਾਂ ਕੁਛ ਵੀ ਨਹੀਂ ਕਰਦੀ, ਸਾਰਾ ਦਿਨ ਮੰਜੇ ਤੇ ਪਈ ਰੋਬ ਮਾਰਦੀ ਹੈ ਮੇਰੇ ਤੇ। ਆ ਹੁਣ ਇੱਕ ਨਵੀਂ ਕੁੜੀ ਹੋਰ ਲਿਆਂਦੀ ਵੀ ਕਿਰਾਏ ਤੇ ਰੱਖਣੀ ਹੈ। ਹੋਰ ਮੰਮੀ, ਬਸ ਮੈਂ ਤਾਂ ਆਪ ਇਹੀ ਚਾਹੁੰਦੀ ਸੀਗੀ ਵੀ ਹੁਣ ਅਸੀਂ ਸਾਰੇ ਘਰੇ ਸ਼ਾਂਤੀ ਨਾਲ ਰਹਿ ਰਹੇ ਹਾਂ। ਆ ਇੱਕ ਹੋਰ ਕੁੜੀ ਆ ਗਈ ਜਿਹੜੀ, ਹੁਣ ਇਹਦੇ ਕਰਕੇ ਮੈਨੂੰ ਆਪਣੇ ਘਰ ਵਾਲੇ ਦਾ ਡਰ ਰਿਹਾ ਕਰੂਗਾ, ਉੱਤੋਂ ਸਾਡਾ ਮੁੰਡਾ ਕੁਆਰਾ, ਉਹਦਾ ਵੀ ਸਾਨੂੰ ਡਰ ਹੈ। ਠੀਕ ਹੈ ਮੰਮੀ। ਰੋਬ ਉਹ ਵੀ ਮੈਂ ਕਿੱਥੇ ਮੰਮੀ, ਆਹ ਸਾਡਾ ਮੁੰਡਾ ਜਿਹਾ ਹੀ ਨਹੀਂ ਟਿਕਦਾ ਹੈਗਾ, ਇਹ ਤਾਂ ਸਾਰਾ ਦਿਨ ਘਰ ਹੀ ਨਹੀਂ ਵੜਦਾ, ਤੇ ਮੇਰੇ ਵਾਲਾ ਉਹ ਸਾਰਾ ਖੇਤੋਂ ਨਹੀਂ ਨਿਕਲਦਾ ਹੈਗਾ। ਹੁਣ ਦੱਸ ਕੀ ਕਰਾਂ, ਘਰੇ ਕੋਈ ਨਹੀਂ ਹੁੰਦਾ, ਇਹ ਪਿੱਛੋਂ ਮੇਰੇ ਤੇ ਰੋਬ ਮਾਰਦੀ ਰਹਿੰਦੀ ਹੈ। ਸੋਣਾ ਇੱਕ ਮਿੰਟ ਸੌਣ ਨੂੰ ਨਹੀਂ ਮਿਲਦਾ ਮੈਨੂੰ। ਤੁਸੀਂ ਗੱਲਾਂ ਕਰਦੇ ਹੋ ਸੌਣ ਦੀਆਂ, ਆਪ ਸਾਰਾ ਦਿਨ ਲੇਟੀ ਰਹੂਗੀ ਬੈੱਡ ਤੇ, ਕਦੀ ਬੈੱਡ ਤੇ ਪੈ ਗਈ, ਕਦੀ ਮੰਜੇ ਤੇ ਪੈ ਗਈ। ਮੈਨੂੰ ਤਾਂ ਇਹਨੇ ਦੁਖੀ ਕਰ ਲਿਆ। ਆ ਹੁਣ ਇੱਕ ਕੁੜੀ ਲਿਆਂਦੀ ਹੈ, ਜਵਾਨ ਕੁੜੀ ਹੈ, ਐਵੇਂ ਕੋਈ ਉੱਨੀ ਇੱਕੀ ਹੋ ਗਈ, ਦੱਸ ਅਸੀਂ ਕਿੱਥੇ ਜਾਵਾਂਗੇ? ਲੈ ਮੈਂ ਤਾਂ ਆਪਣੇ ਘਰ ਵਾਲੇ ਨੂੰ ਪਹਿਲਾਂ ਹੀ ਕਹਿ ਤਾ ਵੀ ਇਹ ਤੋਂ ਕੁੜੀ ਤੋਂ ਦੂਰ ਰਹੀਂ। ਕਿਰਾਇਆ? ਕਿਰਾਇਆ ਤਾਂ ਮੰਮੀ ਮੈਂ ਪਹਿਲਾਂ ਹੀ ਕਹਿ ਤਾ ਸੀ ਕੁੜੀ ਨੂੰ ਵੀ ਆਹ ਬੁੜੀ ਜੀ ਨੂੰ ਫੜਾਉਣ ਦੀ ਲੋੜ ਨਹੀਂ ਹੈਗੀ, ਕਿਰਾਇਆ ਤੂੰ ਮੈਨੂੰ ਫੜਾਈ। ਉਹਨੇ ਤਾਂ ਮੈਨੂੰ ਐਡਵਾਂਸ 'ਚ ਫੜਾ ਵੀ ਦਿੱਤੇ ਪੈਸੇ। ਪੁੱਛਦੀ ਸੀ ਬੁੜੀ ਵੀ ਪੈਸੇ ਦਿੱਤੇ ਕਿ ਨਹੀਂ, ਮੈਂ ਤਾਂ ਕਹਿ ਤਾ ਮੈਨੂੰ ਨਹੀਂ ਪਤਾ ਹੈਗਾ। ਲੈ ਬਥੇਰਾ ਕਲੇਸ਼ ਕਰਦੀ ਹੈ, ਹੁਣ ਮੈਂ ਤੁਹਾਨੂੰ ਕੀ ਦੱਸੀ ਜਾਵਾਂ। ਮੈਨੂੰ ਲੱਗਦਾ ਇਹ ਆ ਗਏ ਨੇ ਮੰਮੀ, ਮੈਂ ਤੁਹਾਨੂੰ ਫੇਰ ਕਰਦੀ ਹਾਂ, ਠੀਕ ਹੈ? ਫਿਰ ਤੁਹਾਨੂੰ ਦੱਸਦੀ ਹਾਂ। ਠੀਕ ਹੈ ਮੰਮੀ। ਆਹ ਧਿਆਨ ਤਾਂ ਮੇਰਾ ਐਵੇਂ ਹੀ ਹੈ, ਬਸ ਰੱਖਿਆ ਹੀ ਹੋਇਆ ਹੁਣ ਤਾਂ। ਠੀਕ ਹੈ ਜੀ।
ਕੁਛ ਨਾ ਕੁਛ ਤਾਂ ਮੈਨੂੰ ਕਰਨਾ ਪੈਣਾ। ਐਵੇਂ ਤਾਂ ਨਹੀਂ ਇਹ ਮੈਨੂੰ ਲੋਟ ਹੁੰਦੀਆਂ ਹੈਗੀਆਂ ਇਹ, ਮੇਰੇ ਹਿਸਾਬ ਨਾਲ ਤਾਂ। ਹੁਣ ਮੈਨੂੰ ਤਾਂ 24 ਘੰਟੇ ਇਹੀ ਡਰ ਰਿਹਾ ਕਰੂਗਾ ਵੀ ਕਿਤੇ ਸਾਡੇ ਕਮਰੇ 'ਚ ਨਾ ਵੜ ਜੇ, ਕਦੀ ਇੱਧਰ ਨਾ ਹੋ ਜੇ। ਵੈਸੇ ਤਾਂ ਕਹਿੰਦੀ ਤਾਂ ਸੀਗੀ ਵੀ ਮੈਂ 8 ਤੋਂ 8 ਆਇਆ ਕਰਨਾ, ਉਹ ਵੀ ਅੱਧੀ ਰਾਤ ਨੂੰ ਆਇਆ ਕਰੂਗੀ ਦੱਸ ਘਰੇ। ਇਹ ਤਾਂ ਕਿਸੇ ਨੇ ਸੋਚਿਆ ਨਹੀਂ ਹੈਗਾ। ਚੱਲ ਮੈਂ ਇਹਨਾਂ ਨਾਲ ਗੱਲ ਕਰਦੀ ਹਾਂ ਜਾ ਕੇ।
ਮਾਂ।
ਹਾਂ ਪੁੱਤ।
ਉਹ ਮੈਂ ਤੈਨੂੰ ਐ ਕਹਿੰਦਾ ਸੀਗਾ ਵੀ ਮੈਂ ਨਾ ਉਹ ਮੰਡੀ ਜਾ ਕੇ ਆਉਂਦਾ ਸੀਗਾ ਆੜਤੀਏ ਕੋਲੇ, ਉਹਨੇ ਮੈਨੂੰ ਫੋਨ ਕਰਿਆ ਸੀਗਾ, ਕਹਿੰਦਾ ਵੀ ਆ ਕੇ ਹਿਸਾਬ ਜਿਹਾ ਕਰ ਜਾਂਦੇ, ਕਹਿੰਦਾ ਤੁਸੀਂ ਮਾੜਾ ਜਿਹਾ।
ਹਾਂ। ਅੱਛਾ। ਮੈਂ ਵੀ ਤੈਨੂੰ ਇਹੀ ਆਂਦੀ ਸੀ ਪੁੱਤ, ਹਿਸਾਬ ਕਰਿਆ ਮੈਂ ਤਾਂ ਬਾਹਲੀ ਚੰਗੀ ਗੱਲ ਹੈ, ਨਾਲੇ ਤਾਂ ਆਪਣਾ ਦੇਣੇ ਲੈਣੇ ਦਾ ਪਤਾ ਲੱਗ ਜੂ ਹਨਾ।
ਲੈਣਾ ਦੇਣਾ ਤਾਂ ਹੁਣ ਮੈਨੂੰ ਤਾਂ ਪਤਾ ਲੱਗੇ ਹੀ ਖੜਾ ਹੈਗਾ ਵੀ ਪੈਸੇ ਵਾਹਵਾ ਸਿਰ ਹੋਏ ਖੜੇ ਆ ਐਤਕੀ। ਤੈਨੂੰ ਪਤਾ ਹੈਗਾ ਐਤਕੀ ਫਸਲ ਥੋੜੀ ਨਰਮ ਰਹਿ ਗਈ ਤੇ ਹੁਣ ਪੈਸਿਆਂ ਦਾ ਲੱਗਿਆ ਪਿਆ ਮੈਨੂੰ ਵੀ ਆੜਤੀਆ ਕਰ ਤਾਂ ਦਿੰਦਾ ਹੈਗਾ ਫੋਨ ਵੀ ਆ ਕੇ ਹਿਸਾਬ ਕਰ ਜਾਓ। ਮੈਨੂੰ ਐਂ ਲੱਗਦਾ ਜੇ ਮੈਂ ਹਿਸਾਬ ਕਰਨ ਜਾਊਂਗਾ ਕਿਉਂ ਹੁਣ ਮੈਨੂੰ ਪਤਾ ਜਿੰਨੀ ਕੁ ਚੱਲ ਤਾਂ ਹੋਈ ਹੈਗੀ ਆਪਣੀ।
ਪੁੱਤ ਮੇਰੀ ਗੱਲ ਸੁਣ, ਜੇ ਭਾਵੇਂ ਦੀ ਖਰਚਾ ਹੋਇਆ ਕਿਵੇਂ ਹੋਇਆ, ਹੁਣ ਕਰਾਹ ਕੱਪਾ ਵੀ ਲੱਗ ਗਿਆ, ਆੜਤੀਏ ਨੂੰ ਵੀ ਪਤਾ ਹੀ ਹੈ ਜੇ ਐਤਕੀ ਫਸਲ ਮਾੜੀ ਰਹਿ ਗਈ ਮੂਹਰੇ ਝੋਨਾ ਬਥੇਰਾ ਵਧੀਆ ਹੋ ਜਾਊਗਾ।
ਉਹ ਚੱਲ ਗਾਹਾਂ ਤਾਂ ਵਧੀਆ ਹੋ ਜਾਊਗਾ, ਕੇਰਾਂ ਹੁਣ ਐਂ ਜੇ ਲੱਗਦਾ ਨਾ ਵੀ ਹੁਣ ਤਾਂ ਪਹਿਲੇ ਲੰਮਾ ਚੌੜਾ ਇੰਨਾ ਹਿਸਾਬ ਹੋਊਗਾ ਗਾਹਾਂ। ਹੁਣ ਜਦੋਂ ਆਦੀ ਵੀ ਆਹ ਘਰ ਦਾ ਸਿੱਧਾ ਪਤਾ ਮੁੱਕਿਆ ਪਿਆ ਉਹ ਲਿਆਉਣਾ ਹੈਗਾ, ਉਹਦੇ ਵਾਸਤੇ ਫੇਰ ਪੈਸੇ ਕੱਢਣੇ ਪੈਣਗੇ।
ਹੋਰ ਸਮਾਨ ਵੀ ਮੁੱਕਿਆ ਪਿਆ ਪੁੱਤ, ਚੁੱਲ੍ਹੇ ਦੀ ਕੋਈ ਚੀਜ਼ ਨਹੀਂ ਹੈਗੀ। ਮੈਂ ਆਂਹਦੀ ਤੂੰ ਇਕੱਠੀ ਕੱਲੀ ਖੰਡ ਲਿਆਉਂਦਾ, ਖੰਡ ਲਿਆਉਂਦਾ ਕੱਲੀ ਇਕੱਠੀ।
ਹਾਂ।
ਇੱਕ ਬੋਰੀ ਖੰਡ ਦੀ ਲਿਆ ਤੇ ਆਪਣਾ 2 ਕਿਲੋ ਚਾਹ ਲਿਆ।
ਬਾਕੀ ਕੋਈ ਜਿਹੜਾ ਨਿੱਕਾ ਮੋਟਾ ਹੋਇਆ ਨਾ ਤੁਸੀਂ ਇੱਥੋਂ ਲਿਆਇਓ ਪਿੰਡ ਚੋਂ।
ਚਲ ਊਂ ਤਾਂ ਮੈਂ ਦੁੱਧ ਪਾਉਣੀ ਐ।
ਫਿਰ ਉਹ ਦੁੱਧ ਵਾਲਿਆਂ ਤੋਂ ਫੜ ਲਿਓ ਤੁਸੀਂ, ਉਹ ਹਿਸਾਬ ਕਰ ਲੈਣਗੇ ਦੋ ਚਾਰ।
ਆ ਦੁੱਧ ਤਾਂ ਲਿਆਉ ਆ ਨਿੱਕੀ ਮੋਟੀ ਜੀ ਤਾਂ ਮੈਂ ਉੱਥੋਂ ਲਿਆਉਂਗੀ।
ਤੇ ਨਾਲੇ ਮੇਰੀ ਗੱਲ ਸੁਣ, ਉਹਨੂੰ ਹੁਣ ਕਰਦੇ Deep ਨੂੰ ਫੋਨ, ਕਿੰਨੇ ਕੁ ਦਿਨ ਲਾਊਗਾ ਜੇ ਬਾਹਰ ਉਹ?
ਹੂੰ।
ਨਾਲੇ ਤੈਨੂੰ ਇੰਨਾ ਦੱਸ ਦੇਣਾ ਉਹਦੇ ਲੱਛਣ ਜੇ ਮੈਨੂੰ ਸਹੀ ਨਹੀਂ ਲੱਗਦੇ।
ਮੇਰੀ ਗੱਲ ਸੁਣ ਪੁੱਤ, ਮੇਰਾ ਫੋਨ ਕਿਹੜਾ ਉਹ ਚੱਕਦਾ? ਫੋਨ ਚੱਕਦਾ ਨਹੀਂ, ਕਰਦਾ ਨਹੀਂ, ਉਹਨੂੰ 8 ਦਿਨ ਹੋ ਗਏ ਗਏ ਨੂੰ।
ਉਹ ਰਹਿੰਦਾ ਵੀ ਮੇਰਾ ਫੋਨ ਜੇ ਚੱਕਦਾ ਨਾ ਮੈਂ ਤੈਨੂੰ ਕਿਉਂ ਕਹਿੰਦਾ?
ਤੂੰ ਕਰ ਦੇ।
ਨਾਲੇ ਰਹਿੰਦਾ ਉਹ ਇਹੋ ਜਿਹੀ ਮੰਡੀਰ ਨਾਲ ਹੈਗਾ, ਉਹ ਨਸ਼ੇ ਪੱਤੇ ਵਾਲੇ ਸਾਰੇ ਜਿਹਨਾਂ ਦੇ ਨਾਲ ਰਹਿੰਦਾ ਹੈਗਾ, ਇੰਨੇ ਇੰਨੇ ਦਿਨ ਘਰੋਂ ਬਾਹਰ ਹੁੰਦੇ ਹੈਗੇ। ਵੀ ਇਹਦਾ ਮਤਲਬ ਵੀ ਉਹਨੂੰ ਮੈਂ ਖੇਤ ਦਾ ਨਹੀਂ ਕੰਮ ਕਹਿੰਦਾ, ਉਹ ਊਂ ਹੀ ਤੁਰਿਆ ਫਿਰੇ ਕਿਤੇ ਵੀ।
ਫਿਰ ਉਹਨੂੰ ਆਪ ਨੂੰ ਸੋਚ, ਉਹਨੂੰ ਘਰੇ ਵੜ ਜਾਂਦੇ ਕੋਈ ਨੀ।
ਆਪ ਨੂੰ ਵੀ ਮਾੜੀ ਮੋਟੀ ਜ਼ਿੰਮੇਵਾਰੀ ਉਹਨੂੰ ਸਮਝਣੀ ਚਾਹੀਦੀ ਹੈ, ਕੱਲ ਨੂੰ ਵਿਆਹ ਵੀ ਕਰਵਾਉਣਾ ਹੈਗਾ ਉਹਨੇ।
ਵਿਆਹ ਵਾਲੀਆਂ ਤਾਂ ਗੱਲਾਂ ਉਹ ਯਾਦ ਨਹੀਂ ਪੁੱਤ, ਉਹਨੂੰ ਤਾਂ ਆਪਦੇ ਨਸ਼ੇ ਪੱਤੇ ਦੀ ਹੈ, ਐ ਨਹੀਂ ਸ਼ਰਮ ਮੰਨਦਾ, ਰੱਜਿਆ ਰਹਿੰਦਾ ਵੀ ਕੌਣ ਮੈਨੂੰ ਡੋਲੇ ਕਰੂਗਾ।
ਗੱਲ ਤਾਂ ਉਹੀ ਹੈ ਨਾ, ਉੱਤੋਂ ਦੀ ਸੰਗਤ ਇਹੋ ਜਿਹਿਆਂ ਨਾਲ ਲੱਗੀ ਵੀ ਜਿਹਨਾਂ ਨੂੰ ਛੁਡਾ ਤਾਂ ਭਾਵੇਂ ਕੀ ਦਿਨ ਲਾ ਦੇਣਗੇ ਸਮਾਂ ਨੂੰ ਜ਼ਿਆਦੇ।
ਤੇ ਉਹ ਆਪਣਾ ਜਿਹੜਾ ਗਾਹਾਂ ਵਾਲਾ ਵਾਹਣ ਆ ਉਹ ਠੇਕੇ ਤੇ ਲਾ ਦਿੰਦਾ, ਮੈਂ ਤਾਂ ਤੈਨੂੰ ਐ ਆਂਦੀ ਸੀ, ਤਾਹਾਂ ਵਾਲਾ ਉਧਰਲਾ ਪੈਲਾ ਜਿਹੜਾ।
ਓਨੇ ਕੁ ਨਾਲ ਕੀ ਆਊਗਾ? ਇਦੋਂ ਵੱਧ ਦੀ ਉਹ ਚ ਫਸਲ ਹੋ ਜਾਂਦੀ, ਜਿੱਥੇ ਇੰਨਾ ਵਾਹਣ ਕਰਾਂਗੇ ਉੱਥੇ ਕਿੱਲਾ ਡੂਢ ਕਿੱਲਾ ਹੋਰ ਵੀ ਕਰ ਲਾਂਗੇ।
ਵੇ ਪੁੱਤ ਆਹ ਜਿਹੜਾ ਇੱਕੜ ਦੁੱਕੜ ਜੀ ਲੈਣੀ ਹੈ ਨਾ ਉਹ ਠੇਕੇ ਨਾਲ ਲੈ ਜੂਗੀ।
ਚਲ ਦੇਖ ਲੈਣਾ ਫਿਰ, ਕਿਸੇ ਨਾਲ ਕਰ ਲੈਣਾ ਗੱਲ ਉਹਨਾਂ ਦੇ ਊਂ ਜਿਹਦੇ ਨਾਲ ਲੱਗਦਾ ਬਾਹਣਾ ਫਿਰ ਉਹਨਾਂ ਨੂੰ ਪੁੱਛ
ਤੇ ਹਾਂ ਉਹਨਾਂ ਨੂੰ ਹੀ ਦੇ ਦੇ, ਉਹਨਾਂ ਨੂੰ ਪੁੱਛ ਲਈ, ਕਹਦੇ ਵੀ ਇਹ ਵਾਹਣ ਮੈਂ ਠੇਕੇ ਤੇ ਲਾਣਾ, ਦੂਜਾ ਕਹਦੇ ਮੈਂ ਆਪ ਬੀਜੂਗਾ, ਸਾਰਾ ਨਾ ਲਾ, ਸਾਰਾ ਤਾਂ ਹੁਣ ਆਪ ਬੀਜਾਂਗੇ।
ਚਲ ਦੇਖਦਾ ਫਿਰ ਮੈਂ ਕਰਦਾ ਕੋਈ ਹੀਲਾ, ਤੇ ਨਾਲੇ ਉਹਨੂੰ ਫੋਨ ਲਾ ਕੇ ਕਹਿ ਦੇ, ਕਹਦੇ ਭਾਈ ਘਰੇ ਆ ਜਾ, ਕਹਦੇ ਹੁਣ ਗਾਹਾਂ ਝੋਨੇ ਦੀ ਤਿਆਰੀ ਹੈ, ਕਹਦੇ ਵੱਟਾਂ ਮੁੱਟਾਂ ਪੁੱਛਣੀਆਂ ਨੇ ਗਾਹਾਂ, ਹੁਣ ਮੈਂ ਇਕੱਲਾ ਥੋੜੀ ਕਰੀ ਜਾਊਂਗਾ ਕਿ ਮੈਂ ਦਿਹਾੜੀਆਂ ਲੈ ਕੇ ਆਊਂਗਾ ਜਦੋਂ ਘਰੇ ਬੰਦਾ ਹੈਗਾ ਗਾ।
ਮੈਂ ਲਾਇਆ ਸੀ ਉਹਨੂੰ ਕੱਲ ਹੱਥ ਨੇ ਫੋਨ, ਚੱਕਿਆ ਨਹੀਂ ਹੈਗਾ, ਮੈਨੂੰ ਐ ਸੀ ਮੈਂ ਜੇ ਤੂੰ ਲਾ ਦੇ।
ਦੁਬਾਰੇ ਲਾ ਲਈ ਉਹਨੂੰ, ਮੇਰਾ ਤਾਂ ਚੱਕਦਾ ਨਹੀਂ, ਮੇਰਾ ਕਿਹੜਾ ਉਹਦੀ ਚੱਕ ਲੈਂਦਾ ਪਹਿਲੇ ਬੋਲ। ਦੁਬਾਰੇ ਲਾ ਕੇ ਉਹਨੂੰ ਕਹੇ ਨਹੀਂ, ਕਹਦੇ ਭਾਈ ਇਹਦੇ ਕੰਮ ਦਾ ਟਾਈਮ ਹੁਣ ਘਰੇ ਆ ਗਿਆ ਤੇ।
ਚੱਲ ਦੇਖਦੀ ਆ ਮੈਂ।
ਆਹੋ। ਚੱਲ ਮੈਂ ਦੇਖਦਾ ਮਾੜਾ ਜਿਹਾ, ਮੈਂ ਜਾ ਕੇ ਆਉਣਾ, ਠੀਕ ਹੈ?
ਹੈ ਚੰਗਾ।
ਆਹੋ।
ਆ ਰੋਟੀ ਖਾ ਜੀ ਹੁਣ ਤੱਤੀ ਤੱਤੀ।
ਕੋਈ ਨਾ, ਜਾਣ ਲੱਗਿਆ ਖਾ ਜਾਨਾ ਗਾ।
ਆਹੋ। ਕੁੜੇ ਪ੍ਰੀਤ।
ਹਾਂਜੀ ਮੰਮੀ।
ਕੁੜੇ ਮੇਰੀ ਗੱਲ ਸੁਣ।
ਕੀ ਹੋ ਗਿਆ?
ਉਹ ਆਪਣੇ ਮੁੰਡੇ ਜਿਹੇ ਨੂੰ, ਸੁਗਰ ਜਿਹੇ ਨੂੰ ਕਿੰਨੇ ਦਿਨ ਹੋ ਗਏ ਕੁੜੇ ਗਏ ਨੂੰ, ਤੇ ਨਾ ਤਾਂ ਉਹ ਫੋਨ ਮੇਰਾ ਚੱਕਦਾ, ਨਾ ਚੱਕਦਾ ਪ੍ਰਗਟ ਦਾ।
ਫੇਰ?
ਤੇ ਤੂੰ ਲਾ ਕੇ ਦੇਖ ਲੈ ਮੇਰੀ ਧੀ, ਖਬਰ ਤੇਰਾ ਚੱਕ ਦੇ।
ਮੇਰਾ ਬੜਾ ਚੱਕੂਗਾ, ਜਦ ਤੁਹਾਡਾ ਨਹੀਂ ਚੱਕਿਆ, ਇਹਨਾਂ ਦਾ ਨਹੀਂ ਚੱਕਿਆ, ਤਾਂ ਮੇਰਾ ਕਿੱਥੋਂ ਚੱਕ ਲੂਗਾ ਉਹ?
ਪੁੱਤ ਮੇਰੀ ਗੱਲ ਸੁਣ, ਉਹਨੂੰ ਆਏ ਆ ਪ੍ਰਗਟ ਵੀ ਭੱਜ ਕੇ ਜੇ ਪੈ ਜਾਂਦਾ ਹੈ। ਹਰਖ ਕੇ ਫਿਰ ਮੈਂ ਵੀ ਪਈ ਆ, ਮੈਥੋਂ ਤਾਂ ਗਾਲਾਂ ਨਿਕਲਦੀਆਂ। ਕੀ ਆਈਆਂ ਦਾ ਹੁਣ ਵੀ ਚੱਲ ਭਰਜਾਈ ਤੇਰੇ ਨਾਲ ਤਾਂ ਹੁਣ ਉਹੀ ਗੱਲ ਝੇੜ ਮਸਰੀਆਂ ਵੀ ਕਰ ਜਾਂਦਾ ਹੈ। ਤੂੰ ਲਾ ਕੇ ਦੇਖ ਫੋਨ ਉਹਨੂੰ।
ਚੱਲ ਮੈਂ ਲਾ ਕੇ ਦੇਖਦੀ ਹਾਂ। ਬੰਦ ਆ ਰਿਹਾ ਮੰਮੀ ਫੋਨ ਉਹਦਾ।
ਤਪਾ ਮਾਰੀ ਮੁੰਡੇ ਨੇ।
ਮੰਮੀ ਤੁਸੀਂ ਟੈਨਸ਼ਨ ਨਾ ਲਓ, ਆ ਜਾਊਗਾ ਜਦੋਂ ਉਹਦਾ ਨਸ਼ਾ ਉਤਰ ਗਿਆ। ਸਾਰਾ ਦਿਨ ਤਾਂ ਉਹ ਨਸ਼ਾ ਕਰਦਾ ਰਹਿੰਦਾ, ਨਾਲੇ ਅੱਗੇ ਬੜਾ ਘਰੇ ਰਹਿੰਦਾ ਸੀ ਉਹ।
ਪੁੱਤ ਮੇਰੀ ਗੱਲ ਸੁਣ, ਟਾਈਮ ਦੇਖ ਹੁਣ ਕਹੇ ਕਹੇ ਜਿਹੇ ਆਏ ਪਏ ਨੇ, ਟਾਈਮ ਮਾੜੇ ਆ ਨਾ। ਬਾਕੀ ਸਿਰੇ ਖੇਤ ਦਾ ਕੰਮ ਹੁਣ ਪੂਰਾ ਉੱਤੋਂ ਦੀ ਜ਼ੋਰ ਦਾ ਹੈ। ਉਹਨੂੰ ਜੇ ਤੇਰਾ ਕੀ ਆ ਫੋਨ ਲੱਗ ਲੁੱਗ ਵੀ ਗਿਆ ਕੀ ਹੈ, ਜੇ ਉਹਨੇ ਕੰਜਰ ਨੇ ਚਾਰਜ ਲਾ ਲਿਆ, ਮੈਂ ਤੈਨੂੰ ਐਂ ਆਂਹਦੀ ਫੋਨ ਲਾ ਕੇ ਉਹਨੂੰ ਇਹ ਗੱਲ ਕਹੀਂ।
ਕੋਈ ਗੱਲ ਨਹੀਂ, ਜਦੋਂ ਮੇਰੇ ਕੋਲ ਆ ਗਿਆ ਨਾ ਫੋਨ, ਮੈਂ ਤੁਹਾਡੀ ਗੱਲ ਕਰਵਾ ਦੂੰਗੀ। ਬਾਕੀ ਮੈਂ ਥੋੜ੍ਹੇ ਟਾਈਮ ਤੱਕ ਫੇਰ ਟਰਾਈ ਕਰਕੇ ਦੇਖੂੰਗੀ ਵੀ ਜੇ ਚੱਕਦਾ ਹੋਇਆ।
ਉਹਨੂੰ ਆਈ ਨੀ ਕਚਾਈ ਆਉਂਦੀ, ਦੇਖ ਕੌਣ ਤੈਨੂੰ ਡੋਲੇ ਕਰੂ ਕੰਜਰਾ, ਨਸ਼ੇ ਪੱਤਿਆਂ ਨੇ ਮਾਰ ਲਿਆ ਪਤਾ। ਮੈਂ ਤਾਂ ਨਾ ਅਸਲ ਤੇ ਇਹ ਮੁੰਡੇ ਨੇ ਤਾਂ ਮੈਂ ਹਰਾਤੀ ਆ। ਵੱਡਾ ਹੈਗਾ ਦੇਖ ਲੈ, ਨਾ ਕੋਈ ਬੈਲ ਨੀ ਖੈਲ ਨੀ, ਇੰਨਾ ਇੰਨਾ ਧੰਦਾ ਕਰਦਾ, ਉਹਨੇ ਖੇਤ ਨੀ ਬੰਨੇ ਨੀ ਜਾਣਾ, ਚੰਗਿਆ ਰਲ ਗਿਆ ਮੰਡੀਰਾਂ ਨਾਲ, ਇਹ ਮੰਡੀਰ ਹੀ ਪੱਟਦੀ ਹੈ।
ਸ਼ੁਕਰ ਹੈ ਮੰਮੀ ਇਹ ਨਸ਼ਾ ਪੱਤਾ ਨਹੀਂ ਕਰਦੇ ਹੈਗੇ, ਜੇ ਕਿਤੇ ਇਹ ਵੀ ਉਹਦੇ ਵਰਗੇ ਹੁੰਦੇ, ਮੇਰਾ ਤਾਂ ਬਹੁਤ ਔਖਾ ਹੋ ਜਾਂਦਾ ਇਸ ਘਰ 'ਚ।
ਇਹੀ ਤਾਂ ਮੈਂ ਕਹਿੰਦੀ ਪੁੱਤ, ਜੇ ਉਹ ਹਜੇ ਵੀ ਸੁਧਰ ਜੇ ਨਾ, ਉਹਨੂੰ ਰਿਸ਼ਤਾ ਹੋ ਜੂ, ਨਹੀਂ ਕਿਹਨੇ ਕਰਨੇ ਆ ਡੋਲੇ ਉਹਨੂੰ।
ਪਤਾ ਨਹੀਂ ਮੰਮੀ ਉਹਨੂੰ ਤਾਂ ਕੀ ਹੋਇਆ ਰਹਿੰਦਾ, ਸਾਰਾ ਦਿਨ ਨਸ਼ਾ ਖਾਂਦਾ ਰਹਿੰਦਾ ਉਹ, ਕਦੀ ਖੇਤ ਜਾ ਕੇ ਕਦੀ ਘਰੇ ਬਹਿ ਕੇ ਕਰ ਲੈਂਦਾ। ਹੁਣ ਤਾਂ ਹਫ਼ਤਾ ਹੋ ਗਿਆ ਘਰੇ ਹੀ ਨਹੀਂ ਵੜਿਆ ਹੈਗਾ। ਦੱਸ।
ਹਾਂ, 8 ਦਿਨ ਹੋ ਗਏ ਦੇਖ ਲੈ, ਸ਼ਰਮ ਲਾ ਲਈ।
ਚਲ ਕੋਈ ਨਾ, ਟੈਨਸ਼ਨ ਨਾ ਲੈ ਮੰਮੀ, ਕੋਈ ਨਹੀਂ ਆ ਜਾਊਗਾ ਮੇਰੇ ਕੋਲ ਫੋਨ, ਮੈਂ ਤੁਹਾਡੀ ਗੱਲ ਕਰਵਾਉਂਗੀ। ਮੈਂ ਕਹੂੰਗੀ ਉਹਨੂੰ ਵੀ ਭਾਈ ਘਰੇ ਆ ਜਾ, ਮੰਮੀ ਟੈਨਸ਼ਨ ਕਰਦੀ ਹੈ ਤੇਰੀ।
ਆਹੋ, ਫੋਨ ਲਾਈ ਪੁੱਤ ਉਹਨੂੰ।
ਹਾਂਜੀ ਚਲ ਮੰਮੀ ਮੈਂ ਕੰਮ ਕਰ ਲਾਂ, ਭਾਂਡੇ ਮਾਂਜਣ ਵਾਲੇ ਪਏ ਨੇ, ਠੀਕ ਹੈ?
ਚੱਲ ਮੈਂ
ਤੁਸੀਂ ਵੀ ਅੰਦਰ ਬਹਿ ਜਾਓ ਇੰਨੇ।
ਚੰਗਾ ਪੁੱਤ। ਆਉਣੀ ਆ ਮੈਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ ਜੀ, ਤੁਹਾਨੂੰ ਕਿਵੇਂ ਦੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਆਪਣਾ ਨਾਮ ਤੇ ਸ਼ਹਿਰ ਦਾ ਪਤਾ ਜ਼ਰੂਰ ਲਿਖਿਆ ਕਰੋ ਜੀ, ਤਾਂ ਜੋ ਅਸੀਂ ਤੁਹਾਡਾ ਨਾਮ ਬੋਲ ਸਕੀਏ। ਅਸੀਂ ਹਰ ਇੱਕ ਵੀਡੀਓ ਦੇ ਵਿੱਚ ਜੀ ਹੁਣ ਕਮੈਂਟ ਬੋਲਣ ਦੀ ਕੋਸ਼ਿਸ਼ ਕਰਿਆ ਕਰਾਂਗੇ ਤੇ ਅੱਜ ਮੈਂ ਕਮੈਂਟ ਬੋਲਣ ਲੱਗੀ ਹਾਂ ਜੀ। ਸਭ ਤੋਂ ਪਹਿਲਾਂ ਜੀ ਕਿਰਨਦੀਪ ਕੌਰ ਧਾਲੀਵਾਲ, ਧੰਨਵਾਦ ਜੀ। ਹਰਜਿੰਦਰ ਸਿੰਘ, ਸਤਨਾਮ ਸਿੰਘ, ਮੁਸਕਾਨ ਰਾਣੀ।
Punjabi Darji, Raman Goraya, Manjeet Kaur, Manpreet Kaur, Gaggu Brar, Dilbag Singh, Sibu Singh, Harman cricket, Vicky Sharma, Aman Brar, Jagtar Cheema, Jaswinder Kaur, Karamjit Kaur, Reet Kaur, Buta Singh, Veer Singh, Gurjot Singh. ਹਾਂਜੀ, ਜਿਨ੍ਹਾਂ ਨੇ ਵੀ ਵੀਰ ਭੈਣਾਂ ਨੇ ਸਾਨੂੰ ਕਮੈਂਟ ਕਰੇ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਦੇ ਵਿੱਚ ਬਹੁਤ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੁੰਦੇ ਹੋ ਜੀ। ਬਾਕੀ ਜੋ ਵੀ ਤੁਹਾਨੂੰ ਮਿਸਟੇਕ ਲੱਗਦੀ ਹੁੰਦੀ ਹੈ ਵੀਡੀਓ ਦੇ ਵਿੱਚ ਜਾਂ ਤੁਹਾਨੂੰ ਕੋਈ ਵੀਡੀਓ ਦਾ ਕਨਸੈਪਟ ਹੁੰਦਾ, ਤੁਸੀਂ ਉਹ ਵੀ ਕਮੈਂਟ ਕਰਿਆ ਕਰੋ ਜੀ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਉਹ ਚੀਜ਼ ਬਣਾਉਣ ਦੀ। ਬੋਲ ਸੰਦੀਪ।
ਬਸ ਮੈਂ ਕੁਝ।
ਹਾਂਜੀ, ਬਾਕੀ ਗਰਮੀ ਬਹੁਤ ਹੈ ਜੀ, ਆਪਦਾ ਧਿਆਨ ਰੱਖਿਆ ਕਰੋ। ਸਤਿ ਸ਼੍ਰੀ ਅਕਾਲ।